ਗੱਲ ਕਰੀਏ ਟੈਸਟਾਂ ਦੀ, ਜਿਹੜੇ ਟੈਸਟ ਅਸੀਂ ਇੱਥੇ ਪ੍ਰੋਸੈਸ ਕਰ ਰਹੇ ਹਾਂ ਇਨ ਹਾਊਸ ਦੇ ਵਿੱਚ, ਜਿਵੇਂ ਮੰਨ ਕੇ ਚਲੋ ਤੁਸੀਂ ਵਿਟਾਮਿਨ ਡੀ ਥ੍ਰੀ ਹੋ ਗਿਆ, B ਬਾਰਾਂ ਹੋ ਗਿਆ, ਥਾਇਰਾਇਡ ਹੋ ਗਿਆ, ਮੰਨ ਕੇ ਚਲੋ ਅਸੀਂ ਇਹ ਸਾਰੇ ਟੈਸਟ ਆਪਾਂ ਇਨ ਹਾਊਸ ਕਰਦੇ ਹਾਂ।
ਓਕੇ।
ਇਹਨਾਂ ਸਾਰੇ ਟੈਸਟ ਦੀ ਰਿਪੋਰਟਸ ਵਿਦਨ ਆਪਾਂ ਇੱਕ ਤੋਂ ਦੋ ਘੰਟੇ ਦੇ ਵਿੱਚ ਵਿੱਚ ਪੇਸ਼ੈਂਟ ਨੂੰ ਹੈਂਡਓਵਰ
ਸਿਰਫ ਇੱਕ ਤੋਂ ਦੋ ਘੰਟੇ ਵਿੱਚ, ਜਦ ਤੱਕ ਕੋਈ ਕਈ ਵਾਰ ਟੈਸਟ ਨੂੰ ਚੌਵੀ ਤੋਂ ਬਹੱਤਰ ਘੰਟੇ ਰਿਪੋਰਟ ਹੀ ਲੱਗ ਜਾਂਦੇ ਨੇ।
ਉਹ ਕਿਆ ਕਿ ਕੁਝ ਇਕਵਿਪਮੈਂਟ ਹੈਗੇ ਨੇ ਜਿਹੜੇ ਲੋਕੀ ਇਹ ਨਹੀਂ ਯੂਜ਼ ਕਰਦੇ, ਆਪਾਂ ਯੂਜ਼ ਕਰ ਰਹੇ ਹਾਂ। ਸਾਡੇ ਕੋਲੇ ਫੁੱਲੀ ਆਟੋਮੈਟਿਕ ਇਹ ਇਕਵਿਪਮੈਂਟ ਲੱਗੇ ਹੋਏ ਨੇ। ਜਿ- ਮੰਨ ਕੇ ਚੱਲੀਏ ਆਪਾਂ ਸੀਬੀਸੀ ਦੇ ਬਾਅਦ ਤੁਸੀਂ ਆਮ ਲੈਬ ਤੋਂ ਕਿਤੇ ਲੈਬੋਰਟਰੀ ਤੋਂ ਟੈਸਟ ਕਰਵਾਉਂਦੇ ਹੋ, ਉੱਥੇ ਕੀ ਹੁੰਦਾ ਵਾ ਕਿ ਜਦੋਂ ਤੁਸੀਂ ਸੀਬੀਸੀ ਕਰਵਾਉਂਦੇ ਹੋ, ਉਹਦੇ 'ਚ ਸਿਰਫ ਤੁਸੀਂ ਅਹ, ਵੱਧ ਤੋਂ ਵੱਧ ਟੀਐਲਸੀ, ਡੀਐਲਸੀ ਉਹ ਕਾਊਂਟ ਕਰਕੇ ਦੇ ਦਿੰਦਾ। ਸਾਡੇ ਕੋਲੇ ਸੈੱਲ ਕਾਊਂਟਰ ਨਾਈਨ ਪਾਰ ਲੱਗਿਆ ਹੋਇਆ ਹੈ, ਜਿਹੜਾ ਕਿ ਪੇਸ਼ੈਂਟ ਨੂੰ ਕੈਂਸਰ ਡਿਟੈਕਸ਼ਨ ਵੀ ਇੰਟਰੈਕਸ਼ਨਸ ਦੇ ਦਿੰਦਾ ਹੈਗਾ ਵਾ ਕਿ ਪੇਸ਼ੈਂਟ ਨੂੰ ਕੈਂਸਰ ਹੈਗੀ ਹੈ ਜਾਂ ਨਹੀਂ। ਈਐਸਆਰ ਦੀ ਰਿਪੋਰਟ ਹੈ, ਬਾਹਰ ਕਿਤੇ ਵੀ ਚਲੇ ਜਾਓ ਤੁਸੀਂ, ਈਐਸਆਰ ਦੀ ਰਿਪੋਰਟ ਇੱਕ ਘੰਟੇ ਬਾਅਦ ਹੁੰਦੀ ਹੈ।
ਹਾਂ, ਪੰਤਾਲੀ ਮਿੰਟ ਤੋਂ ਇੱਕ ਘੰਟਾ, ਹਾਂ।
ਸਾਡੇ ਕੋਲੇ ਇੱਕ ਇਹੋ ਜਿਹਾ ਇਕਵਿਪਮੈਂਟ ਲੱਗਾ ਹੁੰਦਾ, ਅਸੀਂ ਤੁਹਾਨੂੰ ਦੋ ਮਿੰਟ ਈਐਸਆਰ ਦੀ ਰਿਪੋਰਟ ਫੁੱਲੀ ਆਟੋਮੈਟਿਕ ਮਸ਼ੀਨ ਤੇ ਰਨ ਕਰਕੇ।
ਕੀ ਬਾਤ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਦਿਨੇਸ਼ ਹੱਲਨ। ਸੋ ਇਸ ਵੇਲੇ ਖੜ੍ਹੇ ਹਾਂ ਅਸੀਂ ਨੂਰਪੁਰਬੇਦੀ ਦੇ ਇੱਕ ਉਸ ਜਗ੍ਹਾ ਤੇ, ਜਿਸ ਜਗ੍ਹਾ ਦੀ ਵੈਸੇ ਤਾਂ ਅਸੀਂ ਚਾਹੁੰਦੇ ਨਹੀਂ ਕਿਸੇ ਨੂੰ ਲੋੜ ਪਵੇ, ਲੇਕਿਨ ਅਗਰ ਲੋੜ ਪਵੇ ਤਾਂ ਨੂਰਪੁਰਬੇਦੀ ਇਲਾਕੇ ਦੇ ਲੋਕਾਂ ਦੇ ਲਈ ਇਹ ਜਗ੍ਹਾ ਬਿਲਕੁਲ ਵੱਡੀ ਲਾਹੇਵੰਦ ਸਾਬਤ ਹੋਣ ਵਾਲੀ ਹੈ। ਬਿਲਕੁਲ ਜੀ, ਇਸ ਵੇਲੇ ਅਸੀਂ ਮੌਜੂਦ ਹਾਂ ਨੂਰਪੁਰਬੇਦੀ ਸਟੇਟ ਬੈਂਕ ਆਫ ਇੰਡੀਆ, ਜਿਸ ਨੂੰ ਕਿ ਸਟੇਟ ਬੈਂਕ ਆਫ ਪਟਿਆਲਾ ਵੀ ਕਹਿੰਦੇ ਨੇ, ਉਸ ਦੇ ਬਿਲਕੁਲ ਅ, ਨਜ਼ਦੀਕ ਸ਼੍ਰੀ ਗਣੇਸ਼ ਸਕੈਨ ਸੈਂਟਰ ਅਤੇ ਹਾਈ ਟੈਕਨੋਲੋਜੀ ਲੈਬੋਰਟਰੀ। ਜੀ ਬਿਲਕੁਲ, ਜੇ ਅਸੀਂ ਗੱਲ ਕਰੀਏ, ਪਹਿਲਾਂ ਸਾਡੇ ਇਲਾਕੇ ਦੇ ਲੋਕਾਂ ਨੂੰ ਆਪਣੀ ਸਕੈਨਿੰਗ ਦੇ ਲਈ ਵੱਖ-ਵੱਖ ਪ੍ਰਕਾਰ ਦੀਆਂ ਉਹ ਟੈਸਟਾਂ ਲਈ, ਜਿਨ੍ਹਾਂ ਟੈਸਟਾਂ ਨੂੰ ਕਈ ਵਾਰ ਅ, ਬਹੱਤਰ ਘੰਟੇ ਜਾਂ ਅਠਤਾਲੀ ਘੰਟੇ ਜਾਂ ਇਸ ਤੋਂ ਵੱਧ ਸਮਾਂ ਲੱਗਦਾ ਸੀ, ਉਸ ਰਿਪੋਰਟ ਦੇ ਲਈ ਨੂਰਪੁਰ ਤੋਂ ਬਾਹਰ ਵੱਡੇ ਸ਼ਹਿਰਾਂ ਵਿੱਚ ਜਾਣਾ ਪੈਂਦਾ ਸੀ। ਹੋਰ ਸਕੈਨ ਸੈਂਟਰ ਵਿੱਚ ਜਾ ਕੇ ਕਈ ਵਾਰ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਲੱਗ ਕੇ ਸਕੈਨ ਕਰਵਾਉਣੇ ਪੈਂਦੀ ਸੀ, ਲੇਕਿਨ ਕਈ ਵਾਰ ਸ਼ਾਮ ਤੱਕ ਵੀ ਉਹਨਾਂ ਦਾ ਨੰਬਰ ਨਹੀਂ ਆਉਂਦਾ, ਜਿਸ ਕਰਕੇ ਉਹਨਾਂ ਨੂੰ ਵਾਪਸ ਮੋੜਨਾ ਪੈਂਦਾ ਸੀ। ਇਸ ਲਈ ਲੋਕਾਂ ਦੀ ਸਹੂਲਤ ਦੇ ਮੱਦੇਨਜ਼ਰ ਇੱਕ ਬਹੁਤ ਹੀ ਵਧੀਆ, ਬਹੁਤ ਅੱਛੀ ਕੁਆਲਿਟੀ ਵਾਲਾ, ਬਹੁਤ ਸਾਫ਼ ਸੁਥਰੇ ਮਾਹੌਲ ਵਾਲਾ ਸ਼੍ਰੀ ਗਣੇਸ਼ ਸਕੈਨ ਸੈਂਟਰ ਤੇ ਹਾਈ ਟੈਕਨੋਲੋਜੀ ਲੈਬੋਰਟਰੀ ਨੂਰਪੁਰਬੇਦੀ ਵਿਖੇ ਖੁੱਲ੍ਹ ਗਈ। ਆਓ ਹੁਣ ਅਸੀਂ ਪਹਿਲਾਂ ਤੁਹਾਨੂੰ ਲੈਬੋਰਟਰੀ ਦਿਖਾਉਂਦੇ ਹਾਂ ਤੇ ਉਹ ਸਕੈਨ ਸੈਂਟਰ ਦਿਖਾਉਂਦੇ ਹਾਂ। ਬਿਲਕੁਲ ਦੇਖ ਸਕਦੇ ਹੋ, ਸ਼੍ਰੀ ਗਣੇਸ਼ ਸਕੈਨ ਸੈਂਟਰ ਅ, ਬਿਲਕੁਲ ਹਾਈ ਟੈਕਨੋਲੋਜੀ ਲੈਬੋਰਟਰੀ ਜੋ ਕਿ ਵੱਖ-ਵੱਖ ਪ੍ਰਕਾਰ ਦੇ ਟੈਸਟਾਂ, ਵੱਖ-ਵੱਖ ਪ੍ਰਕਾਰ ਦੀਆਂ ਸਹੂਲਤਾਂ ਲੈ ਕੇ ਇੱਥੇ ਖੁੱਲ ਚੁੱਕਾ ਹੈ। ਸੋ ਆਓ ਅਸੀਂ ਦੇਖਦੇ ਹਾਂ, ਅੰਦਰ ਜਾ ਕੇ ਦੇਖਦੇ ਹਾਂ ਪਹਿਲਾਂ ਕਿ ਆਖਰ ਇਹਨਾਂ ਕੋਲ ਐਸਾ ਕੀ ਹੈ ਕਿ ਜੋ ਕਹਿੰਦੇ ਕਿ ਸਾਡੇ ਕੋਲ ਹਾਈ ਟੈਕਨੋਲੋਜੀ ਲੈਬੋਰਟਰੀ ਹੈ, ਸਕੈਨ ਸੈਂਟਰ, ਆਖਰ ਡਿਫਰੈਂਟ ਕੀ ਹੈ, ਉਹ ਉਸ ਬਾਰੇ ਅਸੀਂ ਗੱਲਬਾਤ ਕਰਾਂਗੇ। ਬਿਲਕੁਲ ਅਸੀਂ ਪਹਿਲਾਂ ਤੁਹਾਨੂੰ ਅੰਦਰ ਦੀ ਵਿਜ਼ਿਟ ਕਰਾਉਂਦੇ ਹਾਂ ਜੀ। ਅਸੀਂ ਪਹੁੰਚ ਚੁੱਕੇ ਹਾਂ ਬਿਲਕੁਲ ਅੰਦਰ ਸ਼੍ਰੀ ਗਣੇਸ਼ scan centre and high technology laboratory, ਜੋ ਕਿ ਨੂਰਪੁਰਬੇਦੀ ਵਿਖੇ ਖੁੱਲ ਚੁੱਕੀ ਹੈ। ਆਓ ਦੇਖ ਸਕਦੇ ਹੋ, ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੇ। ਬਾਹਰ ਰਿਸੈਪਸ਼ਨ ਹੈ ਜਿੱਥੇ ਕਿ ਸਲਿੱਪ ਵਗੈਰਾ ਜਮ੍ਹਾਂ ਹੁੰਦੀ ਹੈ। ਉਸ ਤੋਂ ਬਾਅਦ ਅੱਗੇ ਉਸਦੇ ਟੈਸਟਾਂ ਲਈ ਟਾਈਮ ਦਿੱਤਾ ਜਾਂਦਾ ਹੈ, ਜਦੋਂ ਟੈਸਟ ਕਿਸ ਤੱਕ ਕਿੱਥੇ ਹੋਣਾ ਹੈ। ਉਸ ਤੋਂ ਬਾਅਦ ਵੀ ਬਿਲਕੁਲ ਇਹ ਅਪਾਰਟਮੈਂਟ ਜੋ ਕਿ ਬਹੁਤ ਹੀ ਸੋਹਣਾ ਸਾਫ ਸੁਥਰਾ ਮਾਹੌਲ, ਬੈਠਣ ਦੇ ਲਈ ਇੰਨਾ ਸੁਖਾਵਾਂ ਮਾਹੌਲ ਤਿਆਰ ਕੀਤਾ ਗਿਆ ਹੈ। ਉਸ ਤੋਂ ਬਾਅਦ ਜੇ ਗੱਲ ਕਰੀਏ ਇਹ ਲੈਬੋਰਟਰੀ ਤੁਹਾਡੇ ਲਈ ਕਿਵੇਂ ਲਾਹੇਵੰਦ ਹੋਵੇਗੀ, ਤੁਹਾਡੇ ਲਈ ਕਿਵੇਂ ਇਹ ਲੈਬੋਰਟਰੀ ਲਾਹੇਵੰਦ ਸਾਬਤ ਹੋ ਸਕਦੀ ਹੈ, ਉਸ ਬਾਰੇ ਵੀ ਗੱਲ ਕਰਦੇ ਹਾਂ। ਦੇਖ ਸਕਦੇ ਹੋ ਅ, ਬਹੁਤ ਸੋਹਣੀਆਂ ਮਸ਼ੀਨਾਂ, ਅਜਿਹੀਆਂ ਮਸ਼ੀਨਾਂ ਜੋ ਸ਼ਾਇਦ ਤੁਸੀਂ ਕਦੇ ਨਾ ਦੇਖਿਆ ਹੋਣ, ਉਹ ਬਹੁਤ ਸਾਰੀਆਂ ਐਡਵਾਂਸ ਟੈਕਨੋਲੋਜੀ ਦੀਆਂ ਮਸ਼ੀਨਾਂ ਅ, ਇਹਨਾਂ ਕੋਲ ਲਗਾਈਆਂ ਗਈਆਂ ਹੈ। ਸੋ ਬਿਲਕੁਲ ਮੈਂ ਮਸ਼ੀਨਾਂ ਤੁਹਾਨੂੰ ਦਿਖਾ ਰਿਹਾ, ਬਿਲਕੁਲ ਸਕਰੀਨ ਦੇ ਉੱਤੇ ਤੁਸੀਂ ਕੱਲੀ ਕੱਲੀ ਮਸ਼ੀਨ ਦੇਖਦੇ ਹੈ, ਦੇਖ ਸਕਦੇ ਹੋ, ਪਰ ਉਸ ਬਾਰੇ ਜਾਣਕਾਰੀ ਵੀ ਲਵਾਂਗੇ ਕਿ ਇੰਨੇ ਇੰਨੇ ਵੱਡੇ ਸਿਸਟਮ ਲਗਾਏ ਗਏ ਆਖਰ ਕੀ ਹੈ। ਸੋ ਸਾਡੇ ਨਾਲ ਮੌਜੂਦ ਹੈ ਇੱਥੇ ਦੇ ਟੈਕਨੀਸ਼ੀਅਨਸ ਮਿਸਟਰ ਬੋਬੀ ਜੀ। ਬੋਬੀ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ Mera Punjab News ਚੈਨਲ ਤੇ।
Thank you ਜੀ।
ਸੋ ਗੱਲ ਕਰੀਏ ਕਿ ਪਤਾ ਲੱਗਿਆ ਕਿ ਤੁਹਾਡੀ ਬਹੁਤ ਹੀ ਐਡਵਾਂਸ ਟੈਕਨੋਲੋਜੀ ਦੀ ਲੈਬੋਰਟਰੀ ਤੇ ਸਕੈਨ ਸੈਂਟਰ ਖੁੱਲ੍ਹਿਆ ਹੈ। ਆਖਰ ਐਸਾ ਕੀ ਡਿਫਰੈਂਟ ਹੈ ਜੋ ਲੋਕਾਂ ਨੂੰ ਤੁਸੀਂ ਦੇ ਰਹੇ ਹੋ? ਇਹ ਵੱਡੀਆਂ ਵੱਡੀਆਂ ਮਸ਼ੀਨਾਂ, ਪਹਿਲਾਂ ਤਾਂ ਮਸ਼ੀਨਾਂ ਦੇਖ ਕੇ ਹੀ ਡਰ ਲੱਗ ਰਿਹਾ ਕਿ ਇੰਨੀਆਂ ਵੱਡੀਆਂ ਮਸ਼ੀਨਾਂ, ਇਹਨਾਂ 'ਚ ਹੁੰਦਾ ਕੀ ਹੋਵੇਗਾ। ਸੋ ਉਸ ਬਾਰੇ ਪਹਿਲਾਂ ਜਾਣਕਾਰੀ ਦਿਓ। ਪਹਿਲਾਂ ਅਸੀਂ ਮਸ਼ੀਨਾਂ ਦੀ ਗੱਲ ਕਰ ਰਹੇ ਹਾਂ ਕਿ ਕਿਹੜੀ ਕਿਹੜੀ ਮਸ਼ੀਨ ਤੁਹਾਡੇ ਕੋਲ ਅਵੇਲੇਬਲ ਹੈ, ਉਸ ਬਾਰੇ ਬਰੀਫ ਕਰ ਦਿਓ ਕਿ ਅਕਸਰ ਇਸ ਮਸ਼ੀਨ ਦਾ ਅ, ਲੋਕਾਂ ਨੂੰ ਕੀ ਫਾਇਦਾ ਮਿਲੇਗਾ।
ਇਹ ਦੇਖੋ ਜੀ, ਇਹ ਜਿਹੜੀ ਸਾਡੇ ਕੋਲੇ ਮਸ਼ੀਨ ਲੱਗੀ ਹੋਈ ਹੈ, ਇਸ ਏਰੀਏ ਦੇ ਵਿੱਚ, ਲੋਕਲ ਪੈਰੀਫੈਰੀ ਦੇ ਵਿੱਚ ਇਹ ਮਸ਼ੀਨ ਕਿਤੇ ਨਹੀਂ ਹੈਗੀ। ਆਲਮੋਸਟ ਇਹੋ ਜਿਹੀਆਂ ਤੁਹਾਨੂੰ ਵੱਡੇ ਵੱਡੇ ਇਕਵਿਪਮੈਂਟ ਜਿਹੜੇ ਨੇ ਅਦਰ ਸਿਟੀਜ਼ ਦੇ ਵਿੱਚ ਦੇਖਣ ਨੂੰ ਮਿਲਣਗੀਆਂ, that means Chandigarh ਹੋ ਗਿਆ, ਰੋਪੜ ਹੋ ਗਿਆ।
ਹੂੰ।
ਇੱਥੇ ਪੈਰੀਫੈਰੀ ਦੇ ਵਿੱਚ ਇਹ ਇਕਵਿਪਮੈਂਟ ਲਗਾਉਣਾ ਇੱਕ ਬਹੁਤ ਵੱਡੀ ਗੱਲ ਆ।
ਜੀ ਬਿਲਕੁਲ।
ਠੀਕ ਹੈ ਜੀ। ਬਾਕੀ ਗੱਲ ਕਰੀਏ ਟੈਸਟਾਂ ਦੀ, ਜਿਹੜੇ ਟੈਸਟ ਅਸੀਂ ਇੱਥੇ ਪ੍ਰੋਸੈਸ ਕਰ ਰਹੇ ਹਾਂ ਇਨ ਹਾਊਸ ਦੇ ਵਿੱਚ, ਜਿਵੇਂ ਮੰਨ ਕੇ ਚਲੋ ਤੁਸੀਂ ਵਿਟਾਮਿਨ ਡੀ ਥ੍ਰੀ ਹੋ ਗਿਆ, ਬੀ ਟਵੈਲਵ ਹੋ ਗਿਆ, ਥਾਇਰਾਇਡ ਹੋ ਗਿਆ, ਮੰਨ ਕੇ ਚਲੋ ਅਸੀਂ ਇਹ ਸਾਰੇ ਟੈਸਟ ਆਪਾਂ ਇਨ ਹਾਊਸ ਕਰਦੇ ਹਾਂ।
ਹੂੰ। ਹੂੰ। ਓਕੇ।
ਇਹਨਾਂ ਸਾਰੇ ਟੈਸਟ ਦੀ ਰਿਪੋਰਟਸ ਵਿਦਨ ਆਪਾਂ ਇੱਕ ਤੋਂ ਦੋ ਘੰਟੇ ਦੇ ਵਿੱਚ ਵਿੱਚ ਪੇਸ਼ੈਂਟ ਨੂੰ ਹੈਂਡਓਵਰ ਕਰ ਦਿੰਦੇ।
ਸਿਰਫ ਇੱਕ ਤੋਂ ਦੋ ਘੰਟੇ ਵਿੱਚ, ਜਦ ਤੱਕ ਕੋਈ ਕਈ ਵਾਰ ਟੈਸਟ ਨੂੰ ਚੌਵੀ ਤੋਂ ਬਹੱਤਰ ਘੰਟੇ ਰਿਪੋਰਟ ਹੀ ਲੱਗ ਜਾਂਦੇ ਨੇ।
ਹਾਂਜੀ। ਉਹ ਕਿਹਾ ਕਿ ਕੁਛ ਇਕਵਿਪਮੈਂਟ ਹੈਗੇ ਨੇ ਜਿਹੜੇ ਲੋਕੀ ਇਹ ਨਹੀਂ ਯੂਜ਼ ਕਰਦੇ, ਆਪਾਂ ਯੂਜ਼ ਕਰ ਰਹੇ ਹਾਂ। ਸਾਡੇ ਕੋਲੇ ਫੁੱਲੀ ਆਟੋਮੈਟਿਕ ਇਹ ਇਕਵਿਪਮੈਂਟ ਲੱਗੇ ਹੋਏ ਨੇ, ਜਿਨ੍ਹਾਂ ਦੇ ਵਿੱਚ ਸਾਰੇ ਟੈਸਟ ਆਪਾਂ ਇਨ ਹਾਊਸ ਕਰਦੇ ਹਾਂ। ਜਿਵੇਂ ਤੁਸੀਂ ਮੰਨ ਕੇ ਚਲੋ ਥਾਇਰਾਇਡ ਦੇ ਟੈਸਟ ਹੋ ਗਏ, ਕੈਂਸਰ ਦੇ ਟੈਸਟ ਹੋ ਗਏ, ਹਾਰਟ ਦੇ ਰਿਲੇਟਡ ਟੈਸਟ ਹੋ ਗਿਆ, ਡੀ ਡਾਈਮਰ ਹੋ ਗਿਆ, ਟ੍ਰੋਪ ਟੀ ਹੋ ਗਿਆ, ਟ੍ਰੋਪ ਆਈ ਹੋ ਗਿਆ, ਟ੍ਰੋਪ ਉੱਨੀ ਹੋ ਗਿਆ, C A ਉੱਨੀ ਹੋ ਗਿਆ, C A ਇੱਕ ਸੌ ਪੱਚੀ ਹੋ ਗਿਆ।
ਓਕੇ। ਹੂੰ। ਹੂੰ ਹੂੰ।
ਇਹ ਸਾਰੇ ਟੈਸਟ ਜਿਹੜੇ ਆਪਾਂ ਇਸ ਮਸ਼ੀਨ ਦੇ ਉੱਪਰ ਪ੍ਰੋਸੈਸ ਕਰਦੇ ਹਾਂ ਤੇ ਜਿਹਦੀ ਰਿਪੋਰਟ ਆਪਾਂ ਇੱਕ ਤੋਂ ਦੋ ਘੰਟੇ ਦੇ ਵਿੱਚ ਪੇਸ਼ੈਂਟ ਨੂੰ ਹੈਂਡਓਵਰ ਕਰ ਦਈਦੀ ਹੈ।
ਜੀ ਬਿਲਕੁਲ, ਜੇ ਗੱਲ ਕਰੀਏ ਇਸ ਮਸ਼ੀਨ ਬਾਰੇ, ਪਹਿਲਾਂ ਤੁਸੀਂ ਇਹ ਮਸ਼ੀਨ ਕੀ ਮਸ਼ੀਨ ਹੈ, ਅਕਸਰ ਬਹੁਤ ਵੱਡਾ ਸਿਸਟਮ ਲੱਗਿਆ ਹੋਇਆ, ਦੇਖ ਕੇ ਵੀ ਡਰ ਲੱਗ ਰਿਹਾ ਹੈ, ਇਸ ਬਾਰੇ ਜਾਣਕਾਰੀ ਦੇ ਦਿਓ ਤਾਂ ਜੋ ਲੋਕਾਂ ਨੂੰ ਵੀ ਪਤਾ ਲੱਗ ਜਾਵੇ ਇਹ ਚੀਜ਼ ਤੁਹਾਡੇ ਕੋਲ ਅਵੇਲੇਬਲ ਹੈ।
ਜੀ। ਇਹ ਜਿਹੜੇ ਇਕਵਿਪਮੈਂਟ ਹੈਗੇ ਨੇ, ਅਸੀਂ ਫੁੱਲੀ ਇਕਵਿਪਮੈਂਟ ਜਿਹੜੇ ਨੇ, ਅਸੀਂ ਫੁੱਲੀ ਇਕਵਿਪਮੈਂਟ ਯੂਜ਼ ਕਰਦੇ ਹਾਂ। ਜਿੰਨੇ ਵੀ ਇਕਵਿਪਮੈਂਟ ਸਾਡੇ ਸਾਰੇ ਐਕਸਪੋਰਟ ਹੋਏ ਨੇ, ਜੈਪਨੀਜ਼ ਮਸ਼ੀਨ, ਅਸੀਂ ਸਾਰੇ ਇਕਵਿਪਮੈਂਟ ਯੂਜ਼ ਕਰਦੇ ਹਾਂ। ਠੀਕ ਹੈ ਜੀ। ਮੰਨ ਕੇ ਚੱਲੀਏ ਆਪਾਂ ਸੀਬੀਸੀ ਦੇ ਬਾਹਰ ਤੁਸੀਂ ਆਮ ਲੈਬ ਤੋਂ ਕਿਤੇ ਲੈਬੋਰਟਰੀ ਤੋਂ ਟੈਸਟ ਕਰਵਾਉਂਦੇ ਹੋ, ਉੱਥੇ ਕੀ ਹੁੰਦਾ ਵਾ ਕਿ ਜਦੋਂ ਤੁਸੀਂ ਸੀਬੀਸੀ ਕਰਵਾਉਂਦੇ ਹੋ, ਉਹਦੇ 'ਚ ਸਿਰਫ ਤੁਸੀਂ ਅਹ, ਵੱਧ ਤੋਂ ਵੱਧ ਟੀਐਲਸੀ, ਡੀਐਲਸੀ ਉਹ ਕਾਊਂਟ ਕਰਕੇ ਦੇ ਦਿੰਦਾ। ਸਾਡੇ ਕੋਲੇ ਸੈੱਲ ਕਾਊਂਟਰ ਨੌਂ ਪਾਰ ਲੱਗਿਆ ਹੋਇਆ, ਜਿਹੜਾ ਕਿ ਪੇਸ਼ੈਂਟ ਨੂੰ ਕੈਂਸਰ ਡਿਟੈਕਸ਼ਨ ਵੀ ਇੰਸਟਰਕਸ਼ਨਸ ਦੇ ਦਿੰਦਾ ਹੈਗਾ ਵਾ ਕਿ ਪੇਸ਼ੈਂਟ ਨੂੰ ਕੈਂਸਰ ਹੈਗੀ ਹੈ ਜਾਂ ਨਹੀਂ। ਇਹ ਸਾਡੇ ਕੋਲੇ ਉਹ ਚੀਜ਼ ਲੱਗੀ
ਜਦਕਿ ਇਹ ਟੈਸਟ ਕਰਵਾਉਣ ਲਈ ਮੇਰੇ ਖਿਆਲ 'ਚ ਅ, ਪੈਸੇ ਵੀ ਚੰਗੇ ਲੱਗਦੇ ਵੱਡੇ ਸ਼ਹਿਰਾਂ ਵਿੱਚ। ਕਈ ਵਾਰ ਇਹ ਹੁੰਦਾ ਕਿ ਕਈ ਵਾਰ ਨੰਬਰ ਹੀ ਨਹੀਂ ਆਉਂਦਾ ਕਿ ਟੈਸਟ, ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਉਹਨਾਂ ਨੂੰ ਕੈਂਸਰ ਹੈ ਜਾਂ ਨਹੀਂ।
ਡੈਫੀਨਿਟਲੀ, ਇਹ ਸਾਡੇ ਕੋਲੇ ਜਿਹੜਾ ਇਕਵਿਪਮੈਂਟ ਲੱਗਿਆ ਹੋਇਆ, ਇਹ ਇੰਸਟਰਕਸ਼ਨਸ ਦੇ ਦਿੰਦਾ ਪੇਸ਼ੈਂਟ ਨੂੰ ਕਿ ਤੁਸੀਂ ਤੁਹਾਨੂੰ ਇਹ ਵਾਲੀ ਪ੍ਰੋਬਲਮ ਆਉਣ ਵਾਲੀ ਹੈ।
ਮਤਲਬ ਲੋਕਾਂ ਨੂੰ ਆਉਣ ਆਉਣ ਵਾਲੀ ਸਮੱਸਿਆ ਬਾਰੇ ਪਹਿਲੇ ਹੀ ਲੋਕਾਂ ਨੂੰ ਅਵੇਅਰ ਕਰਦਾ ਵੀ ਤੁਹਾਡੇ ਟੈਸਟ ਕਰ ਕੋਈ ਹੋਰ ਰਿਹਾ, ਲੇਕਿਨ ਉਸ ਟੈਸਟ ਵਿੱਚ ਉਹਨੂੰ ਇਹ ਵੀ ਪਤਾ ਲੱਗ ਜਾਏਗਾ, ਹੋ ਸਕਦਾ ਤੁਹਾਨੂੰ ਇਹ ਸਮੱਸਿਆ ਵੀ ਆਉਣ ਵਾਲੇ ਭਵਿੱਖ ਵਿੱਚ ਹੋ ਸਕਦੀ ਹੈ।
ਨੈਕਸਟ ਇੰਸਟਰਕਸ਼ਨਸ ਇਹਨੂੰ ਅਪਡੇਟ ਕਰ ਦਿੱਤਾ ਹੋਇਆ। ਹੋ ਸਕਦੀ ਹੈ।
ਬਹੁਤ ਬੜੀ ਚੀਜ਼ ਹੈ ਜੀ।
ਠੀਕ ਹੈ ਜੀ। ਫਿਰ ਸਾਡੇ ਕੋਲੇ ਫੁੱਲੀ ਆਟੋਮੈਟਿਕ ਮਸ਼ੀਨ ਲੱਗੀ ਹੋਈ ਹੈ ਬਾਇਓਕੈਮਿਸਟਰੀ। ਲੋਕੀ ਕੀ ਕਰਦੇ ਆ ਕਿ ਸੈਂਪਲ ਲੈਂਦੇ ਆ, ਸਾਰੇ ਬਾਹਰ ਭੇਜਦੇ ਆ, ਜਿਹਦੀ ਰਿਪੋਰਟ ਦੋ ਦੋ ਦਿਨ ਬਾਅਦ ਆਉਂਦੀ ਆ। ਅਸੀਂ ਸਾਰੇ ਟੈਸਟ ਇਨ ਹਾਊਸ ਕਰਦੇ ਆ। ਠੀਕ ਹੈ ਜੀ। ਜਿਹਦੇ ਵਿੱਚ ਕੀ ਹੁੰਦਾ ਕਿ ਜਦੋਂ ਆਪਾਂ ਸੈਂਪਲ ਟਰਾਂਸਪੋਰਟ ਕਰਦੇ ਆ, ਉਹਦੇ ਵਿੱਚ ਕੀ ਹੁੰਦਾ ਕਿ ਸੈਂਪਲਸ ਤੇ ਆਰਬੀਸੀ ਜਿਹੜੇ ਉਹ ਟੁੱਟ ਜਾਂਦੇ ਨੇ।
ਹੂੰ
ਆਰਬੀਸੀ ਟੁੱਟਣ ਦੇ ਕਾਰਨ ਟੈਸਟ ਦੇ ਵਿੱਚ ਜਿਹੜੀ ਆ ਉਹ ਵੇਰੀਏਸ਼ਨਸ ਬਹੁਤ ਆਉਂਦੀਆਂ ਨੇ।
Okay.
ਇਸ ਲਈ ਜੋ ਵੀ ਆ ਆਪਾਂ ਇਨ ਹਾਊਸ ਕਰਦੇ ਆ, ਤਾਂ ਕਿ ਜਿਹੜੀ ਸਾਡੀ ਐਕਿਊਰੇਸੀ ਟੈਸਟ ਹੈ ਜਿਹੜਾ ਅਸੀਂ ਇਨ ਹਾਊਸ ਕਰਦੇ ਹਾਂ, ਅਸੀਂ ਟਰਾਂਸਪੋਰਟੇਸ਼ਨ ਤੋਂ ਅਵੋਇਡ ਕਰਦੇ ਹਾਂ ਸਭ ਚੀਜ਼ਾਂ।
ਮੈਂ ਇੱਕ ਕੁਐਸਚਨ ਤੁਹਾਨੂੰ ਕਰਨਾ ਚਾਹਾਂਗਾ। ਤੁਸੀਂ ਗੱਲ ਕਰਦੇ ਟਰਾਂਸਪੋਰਟੇਸ਼ਨ ਦੀ ਗੱਲ ਕਰਦੇ ਕਿ ਸੈਂਪਲ ਜਦੋਂ ਜਾਂਦਾ ਹੈ ਇੱਥੋਂ, ਮੰਨ ਲਓ ਸੈਂਪਲ ਅਸੀਂ ਸਵੇਰੇ ਅੱਠ ਵਜੇ ਕਲੈਕਟ ਕੀਤਾ, ਉਹ ਸੈਂਪਲ ਉਸ ਨੂੰ ਮਤਲਬ ਚੰਡੀਗੜ੍ਹ ਭੇਜਦੇ ਆ, ਦੋ ਘੰਟੇ ਦਾ ਸਫ਼ਰ ਇੱਥੋਂ ਲੱਗਦਾ ਹੈ।
Okay. Definitely.
ਠੀਕ ਹੈ ਜੀ, ਦਸ ਵਜੇ ਇੱਥੇ ਪਹੁੰਚਦਾ ਹੈ, ਤਾਂ ਉਹਦੇ ਵਿੱਚ ਕਿਹੜੇ ਕਿਹੜੇ ਚੇਂਜਸ ਆ ਜਾਂਦੇ ਉਹ ਜੋ ਟੈਸਟ ਕਰਦੀਆਂ ਹੈ?
ਉਹਦੇ ਵਿੱਚ ਕੀ ਕਾਰਨ ਹੁੰਦਾ ਹੈ, ਕਿਸੇ ਵੇਲੇ ਸਪੋਜ਼ ਕਰੋ ਪੇਸ਼ੈਂਟ ਨੇ ਸੈਂਪਲ ਦਿੱਤਾ ਹੈ, ਪੇਸ਼ੈਂਟ ਇੰਨਾ ਸਿੱਕ ਹੈਗਾ ਵੀ ਇੰਨੀ ਦੂਰੋਂ ਐਂਬੂਲੈਂਸ ਤੇ ਆ ਰਿਹਾ ਤੁਹਾਡੇ ਕੋਲੇ, ਉਹਨੇ ਸੈਂਪਲ ਦਿੱਤਾ ਹੈਗਾ।
ਹੂੰ
ਤੁਸੀਂ ਦੋ ਘੰਟੇ ਟਰਾਂਸਪੋਰਟੇਸ਼ਨ, ਪਹਿਲਾਂ ਪੇਸ਼ੈਂਟ ਪੰਦਰਾਂ ਸੌ ਰੁਪਏ ਐਂਬੂਲੈਂਸ ਖਰਚ ਕੇ ਆ ਰਿਹਾ ਤੁਹਾਡੇ ਕੋਲ, ਫਿਰ ਸੈਂਪਲ ਦਿੱਤਾ, ਸੈਂਪਲ ਚੰਡੀਗੜ੍ਹ ਭੇਜਿਆ, ਉਹਨਾਂ ਨੇ ਕਹਿਤਾ ਜੀ ਸੈਂਪਲ ਤੁਹਾਡਾ ਹੀਮੋਲਾਈਜ਼ ਹੈ।
ਹੂੰ ਓਕੇ ਮਤਲਬ ਹੀਮੋਲਾਈਜ਼ ਹੋਣ ਦੇ ਚਾਂਸਸ ਜ਼ਿਆਦਾ ਹੋ ਜਾਂਦੇ ਉਹਦੇ ਵਿੱਚ।
ਪੇਸ਼ੈਂਟ ਫਿਰ ਦੁਬਾਰਾ ਆਏਗਾ। ਹੀਮੋਲਾਈਜ਼ ਹੋਣ ਦੇ ਚਾਰਜ ਚਾਰਜ ਜਿਹੜੇ ਹੈਗੇ ਨੇ ਉਹ ਜ਼ਿਆਦਾ ਹੁੰਦੇ ਨੇ।
ਹੂੰ
ਤੇ ਨੰਬਰ ਸੈਕਿੰਡ ਤੇ ਫਿਰ ਦੋ ਘੰਟੇ ਉਹ ਵੀ ਵੇਸਟ ਗਏ। ਫਿਰ ਦੋ ਘੰਟੇ ਬਾਅਦ ਤੁਸੀਂ ਪੇਸ਼ੈਂਟ ਜਦੋਂ ਸੈਂਪਲ ਦਿੰਦਾ ਵਾ, ਫਿਰ ਕੀ ਪਤਾ ਦੋ ਘੰਟੇ ਬਾਅਦ ਸੈਂਪਲ ਨੂੰ ਜਾ ਕੇ ਕੀ ਹੋਣਾ। ਇਸ ਲਈ ਇਹ ਸਭ ਚੀਜ਼ਾਂ ਤੋਂ ਰੋਕਦੇ ਹੋਏ ਆਪਾਂ ਸਾਰੇ ਟੈਸਟ ਇਨ ਹਾਊਸ।
ਮੰਨ ਲਓ ਗੱਲ ਕੀਜੀਏ ਕ- ਕਰ ਲੈਂਦੇ ਅਸੀਂ T three, T four, T S, ਜਿਸ ਨੂੰ ਥਾਇਰਾਇਡ ਵੀ ਕਹਿੰਦੇ ਨੇ।
ਹਾਂਜੀ। Definitely.
ਜਦੋਂ ਥਾਇਰਾਇਡ ਦਾ ਸੈਂਪਲ ਲੈਂਦੇ ਆ, ਅਕਸਰ ਲੈਬ ਵਾਲੇ ਕਹਿੰਦੇ ਕਿ ਤੁਹਾਡੀ ਰਿਪੋਰਟ ਕੱਲ੍ਹ ਮਿਲੇਗੀ ਜਾਂ ਪਰਸੋਂ ਮਿਲੇਗੀ।
ਅਸੀਂ ਫਿਰ ਇੱਕ ਤੋਂ ਦੋ ਘੰਟੇ ਦੀ ਰਿਪੋਰਟ ਹੈਂਡਓਵਰ ਕਰਦੇ।
ਤੁਹਾਡੇ ਕੋਲ ਜੀ ਬਿਲਕੁਲ, ਤੁਸੀਂ ਸੁਣ ਸਕਦੇ ਹੋ ਕਿ ਥਾਇਰਾਇਡ ਦੀ ਰਿਪੋਰਟ, ਕਈ ਵਾਰ ਸਾਨੂੰ ਐਮਰਜੈਂਸੀ ਥਾਇਰਾਇਡ ਦੀ ਰਿਪੋਰਟ ਦੀ ਲੋੜ ਪੈਂਦੀ ਹੈ। ਉਸ ਦੇ ਲਈ ਅਸੀਂ ਜਦੋਂ ਲੈਬ 'ਚ ਜਾਂਦੇ ਹਾਂ ਤੇ ਸਾਡਾ ਸੈਂਪਲ ਲਿਆ ਜਾਂਦਾ ਹੈ ਤੇ ਉੱਥੇ ਕਿਹਾ ਜਾਂਦਾ ਕਿ ਤੁਹਾਡੀ ਰਿਪੋਰਟ ਕੱਲ੍ਹ ਜਾਂ ਪਰਸੋਂ ਆਏਗੀ, ਲੇਕਿਨ ਦੋ ਘੰਟੇ ਦੇ ਵਿੱਚ ਵਿੱਚ ਤੁਹਾਨੂੰ ਇੱਥੇ ਬੈਠੇ ਬੈਠੇ ਤੁਹਾਨੂੰ ਰਿਪੋਰਟ ਪ੍ਰੋਵਾਈਡ ਕਰ ਦਿੱਤੀ ਜਾਵੇਗੀ। ਜੀ ਬਿਲਕੁਲ, ਤੁਸੀਂ ਸਹੀ ਸੁਣ ਰਹੇ ਹੋ। ਜਿਹੜੇ ਟੈਸਟਾਂ ਲਈ ਚੌਵੀ ਤੋਂ ਬਹੱਤਰ ਘੰਟੇ ਵੇਟ ਕਰਨਾ ਪਵੇ, ਜਦੋਂ ਤੱਕ ਤੁਹਾਡੇ ਮਰੀਜ਼ ਦੀ ਸਮੱਸਿਆ ਹੋਰ ਵੱਧ ਸਕਦੀ ਹੈ, ਉਸ ਤੋਂ ਪਹਿਲਾਂ ਹੀ ਤੁਹਾਨੂੰ ਇਹ ਰਿਪੋਰਟ ਪ੍ਰੋਵਾਈਡ ਕਰ ਦੇਣਗੇ।
ਜਿਹੜੀ ਅਸੀਂ ਹੈਂਡਓਵਰ ਕਰਦੇ ਹਾਂ।
ਹਾਂ, ਅੱਗੇ ਚੱਲਦੇ ਜੀ। ਹਾਂ
ਫਿਰ ਗੱਲ ਕਰੀਏ ਆਪਾਂ ਇਸ ਮਸ਼ੀਨ ਬਾਰੇ, ਇਹ ਮਸ਼ੀਨ ਸਾਡੇ ਕੋਲੇ ਫੁੱਲੀ ਆਟੋਮੈਟਿਕ ਹੈ।
ਜੀ।
ਜਿੱਦਾਂ ਮੰਨ ਕੇ ਚਲੋ ਇੱਥੇ ਕਿਸ ਲੋਕਲ ਲੈਬਸ ਵਾਲਿਆਂ ਨੇ ਇੱਕ ਛੋਟੇ ਮਾਈਕਰੋਸਕੋਪ ਰੱਖੇ ਹੋਏ ਨੇ, ਸਾਡੇ ਕੋਲੇ ਇੱਕ ਫੁੱਲੀ ਇਕਵਿਪਮੈਂਟ ਲੱਗਾ ਹੋਇਆ ਐਵੇਂ ਦਾ, ਜਿਹੜਾ ਕਿ ਅਦਰਸ ਮੈਡੀਕਲ ਕਾਲਜ ਤੇ ਤੁਹਾਨੂੰ ਵਿੱਚ ਦੇਖਣ ਨੂੰ ਮਿਲੇਗਾ ਇਹ ਚੀਜ਼।
ਹੂੰ ਹੂੰ
ਵੱਡੀਆਂ ਵੱਡੀਆਂ ਲੈਬੋਰਟਰੀਆਂ ਦੇ ਵਿੱਚ, ਚੰਡੀਗੜ੍ਹ ਸ਼ਹਿਰ ਵਰਗੇ ਵੀ ਇਹ ਚੀਜ਼ ਵੇਖਣ ਨੂੰ ਮਿਲੇਗੀ, ਬਟ ਆਪਾਂ ਜਿਹੜਾ ਪੈਰੀਫੈਰੀ ਦੇ ਵਿੱਚ ਇਹ ਚੀਜ਼ ਨੂੰ ਇੰਸਟਾਲ ਕੀਤਾ ਹੋਇਆ ਵਾ।
ਜੀ। ਹੂੰ
ਠੀਕ ਹੈ ਜੀ, ਇਹ ਫੁੱਲੀ ਇਕਵਿਪਮੈਂਟ ਹੈਗਾ, ਇਹਦੇ ਵਿੱਚ ਮਾਈਕਰੋਸਕੋਪ ਲੱਗਾ ਹੋਇਆ।
ਹੂੰ
ਸਾਡਾ ਡਾਕਟਰ, ਸਾਡੇ ਪੈਥੋਲੋਜਿਸਟ ਇਹਨੂੰ ਆਪਣੇ ਆਨਲਾਈਨ ਸਿਸਟਮ ਵੀ ਦੇਖਦੇ ਨੇ, ਆਨਲਾਈਨ ਸਾਰਾ ਐਗਜ਼ਾਮੀਨੇਸ਼ਨ ਕਰਦੇ ਨੇ ਇਸ ਮਸ਼ੀਨ ਦੇ ਉੱਪਰ।
ਜੀ।
That ਮੀਨਸ ਮੰਨ ਕੇ ਚੱਲੋ ਕਿਸੇ ਵੇਲੇ ਪੇਸ਼ੈਂਟ ਨੇ ਪੀ ਬੀ ਐਫ ਕਰਵਾਉਣਾ ਵਾ, ਡਾਕਟਰ ਸਾਡਾ ਕਿਤੇ ਆਊਟ ਆਫ ਸਟੇਟ ਆ ਜਾਂ ਆਊਟ ਆਫ ਕੰਟਰੀ ਆ, ਇਸ ਕਰਕੇ ਡਾਕਟਰ ਸਾਡਾ, ਅਸੀਂ ਇੱਥੇ ਸਲਾਈਡ ਬਣਾ ਕੇ ਸਮੀਅਰ ਨੂੰ ਸਿਫਟੇਬਲ ਦੇ ਵਿੱਚ ਅਪਲੋਡ ਕਰਾਂਗੇ ਤਾਂ ਡਾਕਟਰ ਸਾਡਾ ਐਗਜ਼ਾਮੀਨੇਸ਼ਨ ਕਰਕੇ ਰਿਪੋਰਟ ਜਿਹੜੀ ਹੈ ਰਿਲੀਜ਼ ਕਰ ਦੇਗਾ।
okay ਜੀ। ਹੂੰ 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 ਮਤਲਬ ਕਿ ਜੋ ਜਿਹੜੇ ਪੈਥੋਲੋਜਿਸਟ ਹੈ, ਉਹਨਾਂ ਦੀ ਆਪਣੀ ਸਟੱਡੀ ਤੇ ਇਸ ਮਸ਼ੀਨ ਦਾ ਵਰਕ ਦੋਨੋਂ ਮਿਲ ਕੇ ਆਟੋਮੈਟਿਕ ਤਰੀਕੇ ਦੇ ਨਾਲ ਰਿਪੋਰਟ ਨੂੰ ਬਿਲਕੁਲ ਐਕੂਰੇਟ ਤਰੀਕੇ ਨਾਲ ਪੇਸ਼ ਕਰਨਗੇ ਜੀ।
ਡੈਫੀਨਿਟਲੀ,
ਸੋ ਬਿਲਕੁਲ, ਜੇ ਗੱਲ ਕਰੀਏ ਇਸ ਮਸ਼ੀਨ ਨੂੰ ਕੀ ਕਿਹਾ ਜਾਂਦਾ ਜੀ?
ਬਿਲਕੁਲ ਬਿਲਕੁਲ। ਇਹਨੂੰ ਕਿਹਾ ਜਾਂਦਾ ਜੀ ਸਿਫਟੇਬਲ ਯੂਮੀਜਨ ਡੀ ਟਵੰਟੀ।
ਓਕੇ।
ਜਿਹੜੀ ਇਹ ਮਸ਼ੀਨ ਹੈ, ਬਹੁਤ ਰੇਅਰ ਦੇਖਣ ਨੂੰ ਮਿਲੇਗੀ ਤੁਹਾਨੂੰ। ਜਿਵੇਂ ਤੁਸੀਂ ਮੰਨ ਕੇ ਚਲੋ ਵੱਡੇ ਵੱਡੇ ਮੈਡੀਕਲ ਕਾਲਜ ਹੋ ਗਏ, ਕੋਈ ਵੱਡੀ ਲੈਬੋਰਟਰੀ ਹੋ ਗਈ, ਇਹ ਇਕਵਿਪਮੈਂਟ ਤੁਹਾਨੂੰ ਉੱਥੇ ਦੇਖਣ ਨੂੰ ਮਿਲੇਗਾ।
ਹੂੰ ਇੱਕ ਸਵਾਲ ਮੈਂ ਹੋਰ ਕਰਨਾ ਚਾਹਾਂਗਾ। ਬਹੁਤ ਸਾਰੇ ਜੋ ਟੈਸਟ ਕਰਦੇ ਆ, ਸੈਂਪਲ ਲੈਂਦੇ ਆ ਜੀ, ਐਸਾ ਵੀ ਹੁੰਦਾ ਵੀ ਇਹ ਇਹ ਟੈਸਟ ਜੋ ਕਰਨਾ ਹੈ, ਇਹਨੂੰ ਇੰਨੇ ਟੈਂਪਰੇਚਰ ਵਿੱਚ ਇਹਨੂੰ ਪਹਿਲਾਂ ਸਟੋਰ ਕਰਨਾ ਪਵੇਗਾ ਤਾਂ ਇਹ ਟੈਸਟ ਹੁੰਦਾ ਹੈ?
ਬਿਲਕੁਲ ਬਿਲਕੁਲ, ਵੱਖ-ਵੱਖ ਜਿੱਦਾਂ ਆਪਾਂ ਸੈਂਪਲ ਲੈਂਦੇ ਹਾਂ, ਉਹਨਾਂ ਦੇ ਆਰਡਰ ਆਫ ਡਰਾਅ ਦੇ ਅਕੋਰਡਿੰਗਲੀ ਸੈਂਪਲ ਨੂੰ ਮੇਨਟੇਨ ਕੀਤਾ ਜਾਣਾ ਚਾਹੀਦਾ ਵਾ। ਕਿੰਨੇ ਮਿੰਟ ਬਾਅਦ ਉਹਨੂੰ ਤੁਸੀਂ ਸੈਂਟਰੀਫਿਊਜ਼ ਕਰ ਰਹੇ ਹੋ, ਕਿੰਨੇ ਆਰ ਪੀ ਐਮ 'ਤੇ ਕਰ ਰਹੇ ਹੋ।
ਹੂੰ ਇਹ ਹਰੇਕ ਟੈਸਟ ਲਈ ਐਵੇਂ ਹੋਣਾ ਚਾਹੀਦਾ, ਚਾਹੇ ਹੀਮੋਗ੍ਰਾਮ ਦਾ ਟੈਸਟ ਹੈ, ਅਸੀਂ ਹੀਮੋਗ੍ਰਾਮ ਦਾ ਟੈਸਟ ਕਰਦੇ, ਉਹਦੇ ਲਈ ਵੀ ਹੋਣਾ ਚਾਹੀਦਾ ਵੀ ਇੰਨੇ ਟਾਈਮ ਦੇ ਵਿੱਚ ਟੈਸਟ ਦੀ ਰਿਪੋਰਟਿੰਗ ਜੋ ਬਣਨੀ ਹੈ ਜਾਂ ਇੰਨਾ ਟੈਂਪਰੇਚਰ ਹੋਣਾ ਚਾਹੀਦਾ ਤਾਂ ਹੀ ਟਿਊਬ 'ਚ ਪਾਇਆ ਜਾਣਾ ਚਾਹੀਦਾ।
ਠੀਕ ਹੈ ਜੀ, ਇਸ ਬਿਲਕੁਲ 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 ਹਾਂਜੀ ਹਾਂਜੀ। ਦੇਖੋ ਜੀ, ਹਰ ਇੱਕ ਚੀਜ਼ ਦਾ ਅਕੋਰਡਿੰਗਲੀ ਉਹਦੇ ਵੱਖ-ਵੱਖ ਵੇ ਦੇ ਨਾਲ ਹੀ ਬਣਿਆ ਹੋਇਆ।
ਮਤਲਬ ਇਹ ਜਿਹੜੀ ਤੁਹਾਡੀਆਂ ਮਸ਼ੀਨਸ ਹੈ, ਇਹਨਾਂ ਦਾ ਟੈਂਪਰੇਚਰ ਜਿਹੜਾ ਉਸ ਹਿਸਾਬ ਨਾਲ ਜਿਹੜੀ ਤਿਆਰ ਕੀਤਾ ਗਿਆ ਹੈ।
ਬਿਲਕੁਲ ਬਿਲਕੁਲ, ਇਹਦੇ ਰੂਮ ਟੈਂਪਰੇਚਰ ਮੇਨਟੇਨ ਕੀਤਾ ਜਾਂਦਾ ਵਾ, ਫਿਰ ਆਊਟਡੋਰ ਵਾਲਾ ਟੈਂਪਰੇਚਰ ਮੇਨਟੇਨ ਕੀਤਾ ਜਾਂਦਾ ਵਾ।
ਹੁਣ ਜੀ
ਸਾਰੀਆਂ ਚੀਜ਼ਾਂ ਨੂੰ ਮੇਨਟੇਨ ਰੱਖਦੇ ਹੋਏ ਇਕਵਿਪਮੈਂਟ ਤਾਂ ਰਨ।
ਇੱਕ ਇੱਕ ਗੱਲ, ਜੇ ਤੁਹਾਡੇ ਕੋਲ ਸੈਂਪਲ ਆਉਂਦੇ, ਮੰਨ ਲਓ ਤੁਹਾਡੇ ਕੋਲ ਇੱਕ ਵਾਰ ਇਕੱਠੇ ਪੰਜਾਹ ਸੈਂਪਲ ਇਕੱਠੇ ਹੋ ਗਏ ਆ, ਮੰਨ ਲਓ ਗਰਮੀ ਦਾ ਮੌਸਮ ਦੇ ਵਿੱਚ ਕਿੰਨਾ ਟੈਂਪਰੇਚਰ ਜ਼ਰੂਰੀ ਹੋਣਾ ਚਾਹੀਦਾ ਉਸ ਲੈਬ ਦੇ ਅੰਦਰ ਜਿੱਥੇ ਟੈਸਟ ਹੋਣੇ ਹੈ?
ਹਾਂਜੀ, ਓਕੇ। ਸਾਡੇ ਕੋਲ ਮਿਨੀਮਮ ਪੰਦਰਾਂ ਟੈਂਪਰੇਚਰ ਤੱਕ ਤਾਂ ਹੋਣਾ ਚਾਹੀਦਾ ਅੰਦਰ।
ਓਕੇ ਜੀ, ਪੰਦਰਾਂ ਟੈਂਪਰੇਚਰ ਤੱਕ ਤਾਂ ਰਿਪੋਰਟ ਐਕੂਰੇਟ ਆਏਗੀ ਬਿਲਕੁਲ।
ਬਿਲਕੁਲ ਬਿਲਕੁਲ, ਬਾਕੀ ਇਹਨਾਂ ਮਸ਼ੀਨਸ ਦੇ ਅਕੋਰਡਿੰਗਲੀ ਇਹਨਾਂ ਦੇ ਕੁਝ ਟੈਂਪਰੇਚਰ ਹੁੰਦੇ ਨੇ, ਕਿਹੜੀ ਇਕਵਿਪਮੈਂਟ ਕਿੰਨੇ ਟੈਂਪਰੇਚਰ 'ਤੇ ਵਰਕ ਕਰਦਾ।
ਓਕੇ, ਹਰ ਇੱਕ ਟੀਮ ਦੀ, ਹਰ ਹਰ ਇੱਕ ਮਸ਼ੀਨ ਦੀ ਆਪਣੀ ਆਪਣੇ ਟੈਂਪਰੇਚਰ ਅਸੀਂ ਕਹਿੰਦੇ ਕੈਪੇਬਿਲਿਟੀ ਹੈ ਵੀ ਕਿੰਨੇ ਉਹਦੇ ਵਿੱਚ ਹਿਸਾਬ ਨਾਲ
ਬਿਲਕੁਲ ਉਹਨੂੰ ਕਿੰਨਾ ਟੈਂਪਰੇਚਰ ਉਹਦੇ ਵਾਸਤੇ ਜਿਹੜਾ ਵਾ ਉਹ ਮਸ਼ੀਨ ਰਨ ਕਰੇ।
ਰਨ ਕਰੇਗੀ।
ਬਾਕੀ ਗੱਲ ਕਰੀਏ ਆਪਾਂ ਸਾਡੀ ਉਹ ਮਸ਼ੀਨ ਜਿਹੜੀ ਕਿ ਆਪਾਂ ਫੁੱਲੀ ਆਟੋਮੈਟਿਕ ਲਾਈ ਹੋਈ ਆ।
ਹੂੰ
ਆਮ ਲੈਬਸ ਦੇ ਵਿੱਚ ਤੁਹਾਨੂੰ ਇਹ ਵਾਲਾ ਛੋਟਾ ਦੇਖਣ ਨੂੰ ਮਿਲੇਗਾ, ਇਹਦਾ ਬੈਕਅਪ ਰੱਖਿਆ ਹੋਇਆ ਸੀ।
ਹੂੰ ਬੈਕਅਪ ਜੀ।
ਇਹ ਵੀ ਉਹੀ ਕੰਮ ਕਰਦਾ ਵਾ, ਬਟ ਬਾਈ ਦੀ ਵੇ ਉਹਦਾ ਮਸ਼ੀਨ ਦਾ ਬ੍ਰੇਕਡਾਊਨ ਹੁੰਦਾ ਤੇ ਫਿਰ ਅਸੀਂ ਇਹ ਟੈਸਟ 'ਤੇ ਇਹਨੂੰ ਆਪਾਂ ਰਨ ਕਰਦੇ ਹਾਂ।
ਪਰ ਕਦੀ ਹੋ ਸਕਦਾ ਕੋਈ ਦਿੱਕਤ ਆ ਜਾਏ,
ਮੰਨ ਲਓ ਕੋਈ ਦਿੱਕਤ ਆ ਰਹੀ ਹੈ ਉਹਦੇ ਵਿੱਚ, ਫਿਰ ਆਪਾਂ ਇਹਦੇ 'ਤੇ ਰੀਰਨ ਕਰਦੇ ਹਾਂ। ਫਿਰ ਇਲੈਕਟ੍ਰੋਲਾਈਟ ਮੋਸਟਲੀ ਕਿਆ ਕਰਦੇ ਕਿ ਉਹ ਸਾਰੇ ਬਾਹਰ ਭੇਜਦੇ ਨੇ, ਆਪਾਂ ਇਲੈਕਟ੍ਰੋਲਾਈਟ ਵੀ ਇਨ ਹਾਊਸ ਕਰਦੇ ਹਾਂ।
ਬਾਹਰ ਭੇਜੇ, ਕਿਉਂਕਿ ਗਰਮੀ ਦੇ ਮੌਸਮ 'ਚ ਜ਼ਿਆਦਾਤਰ ਇਲੈਕਟ੍ਰੋਲਾਈਟ ਦੀ ਦਿੱਕਤ ਆ ਜਾਂਦੀ।
ਇਲੈਕਟ੍ਰੋਲਾਈਟ ਜਿਵੇਂ ਹੁਣ ਮੰਨ ਲਓ ਪੇਸ਼ੈਂਟ ਨੂੰ ਡੇਂਗੂ ਵਗੈਰਾ ਹੋ ਰਹੀ ਹੈ, ਡਾਕਟਰਸ ਮੋਸਟਲੀ ਪ੍ਰੈਫਰ ਕਰਦੇ ਕਿ ਤੁਸੀਂ ਇਲੈਕਟ੍ਰੋਲਾਈਟ ਕਰਵਾ ਲਓ।
ਡੇਂਗੂ ਹੋ ਗਿਆ। ਹੂੰ
ਪੇਸ਼ੈਂਟ ਨੂੰ ਬਾਹਰ ਭੇਜਣਗੇ, ਨੈਕਸਟ ਇਲੈਕਟ੍ਰੋਲਾਈਟ ਦੀ ਰਿਪੋਰਟ ਆਏਗੀ, ਆਪਾਂ ਵਿਦਇਨ ਫਾਈਵ ਟੂ ਟੈਨ ਮਿੰਟਸ ਤੁਹਾਨੂੰ ਰਿਪੋਰਟ ਹੈਂਡ ਓਵਰ ਕਰਾਂਗੇ।
ਇੱਕ ਆਮ ਲੋਕਾਂ ਨੂੰ ਇਲੈਕਟ੍ਰੋਲਾਈਟਸ ਬਾਰੇ ਨਹੀਂ ਪਤਾ, ਤੁਸੀਂ ਇਲੈਕਟ੍ਰੋਲਾਈਟਸ ਬਾਰੇ ਵੀ ਦੱਸ ਦਿਓ ਵੀ।
ਇਲੈਕਟ੍ਰੋਲਾਈਟ ਕੀ ਹੁੰਦਾ ਵੀ ਜਿਵੇਂ ਮੰਨ ਕੇ ਚੱਲੋ ਸਾਨੂੰ ਅਸੀਂ, ਮੈਂ ਪੰਜਾਬੀ ਲੈਂਗੁਏਜ ਦੇ ਵਿੱਚ ਤੁਹਾਨੂੰ ਪ੍ਰਵੇਅਰ ਕਰਦਾ ਇਹਦੇ ਬਾਰੇ।
ਹੂੰ ਹੂੰ
ਐਵੇਂ ਹੁੰਦਾ ਕਿ ਮੰਨ ਲਓ ਅਸੀਂ ਸਾਡੀ ਹਿਊਮਨ ਬਾਡੀ ਆ, ਜਿਵੇਂ ਮੰਨ ਕੇ ਚਲੋ ਆਪਾਂ ਥੋੜ੍ਹੀ ਦੇਰ ਤੁਰਦੇ ਹਾਂ ਅਤੇ ਸਾਡੇ ਕੋਲ ਤੁਰਿਆ ਨਹੀਂ ਜਾਂਦਾ, ਤੁਹਾਨੂੰ ਥਕਾਵਟ ਮਹਿਸੂਸ ਹੁੰਦੀ ਹੈ, ਜਿਹੜਾ ਸਾਡੇ ਬਾਡੀ ਦੇ ਵਿੱਚ ਪਸੀਨਾ ਹੁੰਦਾ ਉਹ ਨਿਕਲਦਾ ਫਿਰ ਉਹ ਉਹਨੂੰ ਅਸੀਂ ਇਲੈਕਟ੍ਰੋਲਾਈਟ ਬੋਲਦੇ ਹਾਂ।
ਹੂੰ ਹੂੰ
ਜਦੋਂ ਉਹ ਘੱਟ ਜਾਵੇ ਤਾਂ ਫਿਰ ਸਾਨੂੰ ਥਕਾਵਟ ਮਹਿਸੂਸ ਹੁੰਦੀ ਹੈ, ਇਲੈਕਟ੍ਰੋਲਾਈਟ ਉਸ ਚੀਜ਼ ਨੂੰ ਬੋਲਿਆ ਜਾਂਦਾ।
ਠੀਕ ਹੈ ਜੀ।
ਠੀਕ ਹੈ ਜੀ। ਫਿਰ ਈ ਐਸ ਆਰ ਦੀ ਰਿਪੋਰਟ ਹੈ, ਬਾਹਰ ਕਿਤੇ ਵੀ ਚਲੇ ਜਾਓ ਤੁਸੀਂ, ਈ ਐਸ ਆਰ ਦੀ ਰਿਪੋਰਟ ਇੱਕ ਘੰਟੇ ਬਾਅਦ ਹੁੰਦੀ ਹੈ।
ਹਾਂ, ਪੰਤਾਲੀ ਮਿੰਟ ਤੋਂ ਇੱਕ ਘੰਟਾ। ਹਾਂ,
ਹਾਂ, ਸਾਡੇ ਕੋਲ ਇੱਕ ਇਹੋ ਜਿਹਾ ਇਕਵਿਪਮੈਂਟ ਲੱਗਾ ਹੁੰਦਾ, ਅਸੀਂ ਤੁਹਾਨੂੰ ਦੋ ਮਿੰਟ 'ਚ ਈ ਐਸ ਆਰ ਦੀ ਰਿਪੋਰਟ ਫੁੱਲੀ ਆਟੋਮੈਟਿਕ ਮਸ਼ੀਨ 'ਤੇ ਰਨ ਕਰਕੇ।
ਕਿਆ ਬਾਤ ਹੈ! ਤੁਸੀਂ ਬਿਲਕੁਲ ਤੁਸੀਂ ਸਹੀ ਸੁਣਿਆ ਕਿ ਇਹ ਇਹ ਉਹ ਮਸ਼ੀਨ ਹੈ ਕਿ ਦੋ ਮਿੰਟ ਦੇ ਵਿੱਚ ਤੁਹਾਡਾ ਈ ਐਸ ਆਰ ਦੀ ਰਿਪੋਰਟ ਤੁਹਾਡੇ ਹੱਥਾਂ 'ਚ ਹੋਵੇਗੀ ਔਰ ਤੁਸੀਂ ਤੁਹਾਨੂੰ ਪਤਾ ਲੱਗ ਜਾਏਗਾ ਵੀ ਤੁਹਾਡਾ ਈ ਐਸ ਆਰ ਦਾ ਲੈਵਲ ਕਿੰਨਾ ਹੈ, ਜਦਕਿ ਆਮ ਤੌਰ ਤੇ ਆਮ ਲੈਬ ਦੇ ਵਿੱਚ ਇਸ ਲਈ ਪੰਤਾਲੀ ਮਿੰਟ ਜਾਂ ਇੱਕ ਘੰਟੇ ਦਾ ਸਮਾਂ ਲੱਗਦਾ ਹੈ। ਇੱਕ ਵੱਡਾ ਲਾਹੇਵੰਦ ਸਾਬਤ ਹੋ ਰਹੀ ਹੈ ਲੈਬੋਰਟਰੀ, ਇਲਾਕੇ ਦੇ ਲੋਕਾਂ ਲਈ ਇੱਕ ਵੱਡਾ ਵਰਦਾਨ ਹੈ। ਜੇ ਗੱਲ ਕਰੀਏ ਬੋਬੀ ਜੀ, ਬਹੁਤ ਸਾਰੇ ਲੋਕ ਜੋ ਦੇਖ ਰਹੇ ਤੁਹਾਡੇ, ਬਹੁਤ ਸਾਰੇ ਲੋਕ ਟੈਸਟ ਕਰਵਾਉਂਦੇ ਨਹੀਂ ਹੈ।
ਓਕੇ
ਇਸ ਵਾਰ ਵੀ ਤੁਸੀਂ ਅਵੇਅਰਨੈਸ ਕਰਦੇ ਹੋ ਅਕਸਰ, ਸਾਡੀ ਜ਼ਿੰਦਗੀ ਲਈ ਅੱਜ ਦੇ ਪਹਿਲੇ ਵਿੱਚ ਟੈਸਟ ਦੀ ਕਿੰਨੀ ਕੁ ਮਹੱਤਤਾ ਹੈ?
ਓਕੇ, ਮੈਂ ਗੱਲ ਕਰਦਾ ਉਹਨਾਂ ਲੋਕਾਂ ਦੀ। ਵੇਖੋ, ਇੱਕ ਹਿਊਮਨ ਬਾਡੀ ਹੈ ਸਾਡੀ, ਆਪਾਂ ਇਹਨੂੰ ਰੈਗੂਲਰਲੀ ਜੇ ਆਪਾਂ ਲਾਈਫ ਟਾਈਮ ਇਹਨੂੰ ਚਲਾਉਣਾ ਚਾਹੁੰਦੇ ਹਾਂ ਤਾਂ ਫਿਰ ਹਰ ਇੱਕ ਪਰਸਨ ਨੂੰ ਆਪਣੀ ਬਾਡੀ ਨੂੰ ਮੇਨਟੇਨ ਕਰਨ ਦੇ ਲਈ ਸਿਕਸ ਮੰਥ ਤੋਂ ਬਾਅਦ ਆਪਣਾ ਫੁੱਲ ਬਾਡੀ ਟੈਸਟ ਕਰਵਾਉਣਾ ਚਾਹੀਦਾ।
ਹੂੰ
ਅੱਜ ਕੱਲ੍ਹ ਮੰਨਿਆ ਜਾਂਦਾ, ਜਿਵੇਂ ਕੋਈ ਕਹਿ ਲੈਂਦਾ ਜੀ ਮੈਨੂੰ ਸਾਇਲੈਂਟ ਹੈਗਾ ਆ ਗਿਆ, ਮੈਨੂੰ ਆਹ ਹੋ ਗਿਆ, ਮੈਨੂੰ ਆਹ ਹੋ ਗਿਆ। ਇਸ ਲਈ ਬੈਟਰ ਮੇਰੀ ਐਡਵਾਈਸ ਇਹੀ ਆ ਕਿ ਸਿਕਸ ਮੰਥਸ ਤੋਂ ਬਾਅਦ ਹਰੇਕ ਬੰਦੇ ਨੂੰ ਆਪਣਾ ਫੁੱਲ ਬਾਡੀ ਟੈਸਟ ਜਿਹੜਾ ਵਾ ਉਹ ਕਰਵਾਉਣਾ ਲਾਜ਼ਮੀ ਹੈਗਾ ਵਾ।
ਜੀ।
ਮੰਨਿਆ ਜਾਂਦਾ ਵਾ, ਜਿਵੇਂ ਮੰਨ ਕੇ ਚਲੋ ਪਿੰਡਾਂ ਦੇ ਵਿੱਚ ਕੀ ਹੁੰਦਾ ਕਿ ਪਹਿਲਾਂ ਛੋਟੀ ਤਕਲੀਫ ਹੁੰਦੀ ਹੈ, ਫਿਰ ਬੜੀ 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 ਹੋ ਜਾਂਦੀ ਹੈ, ਫਿਰ ਆਉਂਦੇ ਆ ਉੱਥੇ ਡਾਕਟਰਸ ਵੱਡੇ ਦੇ ਕੋਲੇ ਆਉਂਦੇ ਆ।
ਹੂੰ ਹੂੰ ਹੂੰ
ਉੱਥੇ ਕੀ ਹੁੰਦਾ ਕਿ ਉਹ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਹੈ, ਉਹਦੇ ਬਾਅਦ 'ਚ ਸੋਲਿਊਸ਼ਨ ਨਹੀਂ ਹੁੰਦਾ।
ਜੇ ਗੱਲ ਕਰੀਏ ਆਮ ਤੌਰ ਤੇ ਕੋਲੇਸਟ੍ਰੋਲ ਦੀ ਦਿੱਕਤ ਦੀ ਗੱਲ ਕਰਾਂਗੇ, ਕਿ ਮੈਂ ਇਸ ਦੇ ਉੱਪਰ ਜ਼ਰੂਰ ਫੋਕਸ ਕਰੂੰਗਾ, ਕਿਉਂਕਿ ਸਾਡਾ ਜਿਹੜਾ ਇਲਾਕੇ ਦੇ ਵਿੱਚ ਚਾਹੇ ਪਿੰਡਾਂ ਦੇ ਲੋਕਾਂ ਦੇ ਘਰ ਦੁੱਧ ਘੇ ਦੀ ਬੜੀ ਬਹੁਤਾਤ ਹੁੰਦੀ ਹੈ, ਲੋਕ ਖੁੱਲ੍ਹਾ ਖਾਂਦੇ ਹੈ, ਕਿਉਂਕਿ ਵੈਸੇ ਵੀ ਪੰਜਾਬੀ ਖੁੱਲ੍ਹਾ ਖਾਣ ਪੀਣ ਵਾਲੇ ਹੁੰਦੇ ਹੈ।
ਓਕੇ ਓਕੇ ਓਕੇ।
ਸੋ ਕੋਲੇਸਟ੍ਰੋਲ ਦੀ ਗੱਲ ਕਰੀਏ, ਕੋਲੇਸਟ੍ਰੋਲ ਦਾ ਟੈਸਟ ਦੇ ਵਿੱਚ ਜੋ ਆਮ ਕਰਦੀ ਹੈ, ਅਸੀਂ ਕਈ ਵਾਰ ਇਹ ਜੱਜ ਕਰਦੇ ਹੈ, ਜਿੰਨੀ ਲੈਬ ਦੇ ਵਿੱਚ, ਜਿੰਨੀਆਂ ਲੈਬੋਰਟਰੀਆਂ ਵਿੱਚ ਅਸੀਂ ਟੈਸਟ ਕਰਵਾਉਂਦੇ ਆ, ਉਹਦੀ ਰੇਸ਼ੋ ਅਲੱਗ-ਅਲੱਗ ਆਉਂਦੀ ਹੈ।
ਉਹ ਦੇਖੋ ਜੀ, ਉਹ ਲੀਨੀਅਰਟੀ ਦੇ ਅਕੋਰਡਿੰਗਲੀ ਹੁੰਦਾ।
ਹੂੰ
ਵੱਖ ਵੱਖ ਪਿੰਡ ਇਕਵਿਪਮੈਂਟ ਦੀ ਵੱਖ-ਵੱਖ ਲੀਨੀਅਰਟੀ ਹੁੰਦੀ ਹੈ, ਉਹਦੇ ਅਕੋਰਡਿੰਗਲੀ ਹੀ ਕੈਲਸਟ੍ਰੋਲ ਲੈਵਲ ਜਿਹੜਾ ਉਹ ਮਸ਼ੀਨ ਦੇ ਵਿੱਚ ਸੈੱਟ ਕੀਤਾ ਜਾਂਦਾ।
ਤੁਹਾਨੂੰ ਕੀ ਲੱਗਦਾ ਕਿ ਆਮ ਲੈਬੋਰਟਰੀ ਵਿੱਚ ਕੋਲੇਸਟ੍ਰੋਲ ਟੈਸਟ ਕਰਾਉਣਾ ਤੇ ਇੱਕ ਪੈਥ ਲੈਬ ਦੇ ਵਿੱਚ ਕੋਲੇਸਟ੍ਰੋਲ ਟੈਸਟ ਕਰਾਉਣ ਵਿੱਚ ਕਿੰਨਾ ਕੁ ਫਰਕ ਹੈ ਜੀ?
ਬਿਲਕੁਲ ਫਰਕ ਹੈ ਜੀ। ਆਮ ਲੋਕਾਂ ਨੂੰ ਤੇ ਆਮ ਲੈਬੋਰਟਰੀਜ਼ ਤੇ ਛੋਟੀ ਲੈਬੋਰਟਰੀਜ਼ ਦੇ ਵਿੱਚ ਤੁਸੀਂ ਜਦੋਂ ਐਂਟਰ ਕਰਦੇ ਹੋ ਜਾ ਕੇ, ਉਹਨਾਂ ਨੂੰ ਇਹੀ ਨਹੀਂ ਪਤਾ ਕਿ ਆਰਡਰ ਆਫ ਡਰਾ ਕੀ ਹੈਗਾ।
ਹੂੰ। ਓਕੇ।
ਹਾਂਜੀ, ਮੋਸਟਲੀ ਕਿਸੇ ਨੂੰ ਪੁੱਛ ਲਿਓ ਕਿ ਚਲੋ ਆਪਾਂ ਆਪਣੀ ਕੁਆਲਿਟੀ ਨੂੰ ਮੇਨਟੇਨ ਰੱਖਦੇ ਆਪਾਂ ਡੇਲੀ ਕੁਆਲਿਟੀ ਕੰਟਰੋਲ ਯੂਜ਼ ਕਰਦੇ ਹਾਂ। ਇੱਕ ਕੁਆਲਿਟੀ ਕੰਟਰੋਲ ਨੂੰ ਮੇਨਟੇਨ ਕਰਨ ਦੇ ਲਈ ਬਹੁਤ ਕੋਸਟ ਲੱਗਦੀ ਹੈ।
ਜੀ ਬਿਲਕੁਲ।
ਠੀਕ ਹੈ ਜੀ।
ਜੇ ਗੱਲ ਕਰੀਏ, ਮੇਰੇ ਮੁਤਾਬਕ ਮੈਂ ਮਸ਼ੀਨਾਂ
ਜਿਹੜੀ ਕਿ ਅੱਜ ਦੇ ਸਮੇਂ ਦੇ ਵਿੱਚ ਉਹ ਕੁਆਲਿਟੀ ਨੂੰ ਐਕੂਰੇਟ ਰੱਖਣਾ ਬਹੁਤ ਵੱਡੀ ਗੱਲ ਹੈ।
ਜੇ ਮੈਂ ਮਸ਼ੀਨਾਂ ਦੇਖਾਂ, ਮੇਰੇ ਮਨ- ਮੈਨੂੰ ਲੱਗਦਾ ਹੈ ਕਿ ਮਸ਼ੀਨਾਂ ਘੱਟੋ ਘੱਟ ਇਸ ਮਸ਼ੀਨਾਂ ਦੇ ਉੱਪਰ ਖਰਚਾ ਤਾਂ ਬਹੁਤ ਆ ਚੁੱਕਿਆ ਹੋ ਗਿਆ।
ਡੈਫੀਨੇਟਲੀ ਜੀ।
ਅ, ਸੋ ਅ, ਬਿਲਕੁਲ ਤੁਸੀਂ ਅ, ਅਸੀਂ ਗੱਲ ਕੀਤੀ ਬੋਬੀ ਜੀ ਨਾਲ, ਜੋ ਕਿ ਅੱਛੇ ਟੈਕਨੀਸ਼ੀਅਨ ਹੈ, ਜੋ ਕਿ ਸ਼੍ਰੀ ਗਣੇਸ਼ ਸਕੈਨ ਸੈਂਟਰ ਤੇ ਹਾਈ ਟੈਕਨੋਲੋਜੀ ਲੈਬੋਰਟਰੀ। ਮੈਂ ਪਹਿਲਾਂ ਸ਼ਬਦ ਬੋਲਿਆ ਸੀ ਅਕਸਰ ਹਾਈ ਟੈਕਨੋਲੋਜੀ ਕਿਉਂ, ਉਹ ਹਾਈ ਟੈਕਨੋਲੋਜੀ ਤੁਸੀਂ ਦੇਖ ਸਕਦੇ ਜੋ ਟੈਕਨੋਲੋਜੀ ਇਹਨਾਂ ਯੂਜ਼ ਕੀਤੀ ਹੈ, ਉਹ ਅਲੱਗ-ਅਲੱਗ ਪ੍ਰਕਾਰ ਦੀਆਂ ਮਸ਼ੀਨਸ ਇਹਨਾਂ ਯੂਜ਼ ਕੀਤੀਆਂ ਹੈ, ਇਕਵਿਪਮੈਂਟ ਯੂਜ਼ ਕੀਤਾ ਹੈ। ਸਾਰੀ ਮਸ਼ੀਨ ਤੁਸੀਂ ਦੇਖੀਆਂ ਹੈ, ਸਾਰੀਆਂ ਮਸ਼ੀਨਾਂ ਬਾਰੇ ਬੋਬੀ ਜੀ ਨੇ ਸਾਨੂੰ ਬਿਲਕੁਲ ਅ, ਅ, ਅੱਛੇ ਤਰੀਕੇ ਨਾਲ ਜਾਣਕਾਰੀ ਪ੍ਰਦਾਨ ਕੀਤੀ ਕਿ ਇਹ ਮਸ਼ੀਨਾਂ ਕੀ ਹੈ, ਇਸਦਾ ਰੋਲਸ ਕੀ ਹੈ, ਇਹਦੇ ਫੰਕਸ਼ਨਸ ਕੀ ਹੈ, ਅਕਸਰ ਕਿਸ ਤਰੀਕੇ ਨਾਲ ਲੋਕਾਂ ਨੂੰ ਲੋੜ ਪਵੇਗੀ। ਜੇ ਗੱਲ ਕਰੀਏ ਸਮਾਜ ਦੇ ਵਿੱਚ ਅਕਸਰ ਦੁਨੀਆ ਇਹ ਸੋਚ ਲੈਂਦੀ ਕਿ ਅਸੀਂ ਆਪਣੇ ਟੈਸਟ ਕਰਵਾ ਲਏ, ਸਾਡੇ ਟੈਸਟ ਬਿਲਕੁਲ ਸਹੀ ਹੈ। ਭਰੋਸਾ ਹੁੰਦਾ, ਕੁਆਲਿਟੀ ਹੁੰਦੀ ਹੈ। ਸੋ ਇਹਨਾਂ ਕੋਲ ਇਹ ਕਹਿੰਦੇ ਕਿ ਸਾਡੇ ਕੋਲ ਭਰੋਸਾ ਹੀ ਸਾਡੀ ਕੁਆਲਿਟੀ ਹੈ, ਕੁਆਲਿਟੀ ਦੇ ਉੱਪਰ ਕੋਈ ਚੀਜ਼ ਨਹੀਂ ਹੈ। ਕੁਆਲਿਟੀ ਦੇਣ ਲਈ ਇਹਨਾਂ ਨੂੰ ਬਹੁਤ ਅੱਛੇ ਟੈਕਨੀਕ ਯੂਜ਼ ਕਰ ਰਹੀ ਹੈ, ਅੱਛੀਆਂ ਮਸ਼ੀਨਾਂ। ਹੁਣ ਇੱਥੇ ਸਕੈਨ ਸੈਂਟਰ ਵੀ ਖੁੱਲ੍ਹਿਆ ਹੋਇਆ, ਆਓ ਅਸੀਂ ਸਕੈਨ ਸੈਂਟਰ 'ਚ ਵੀ ਜਾਵਾਂਗੇ, ਉੱਥੇ ਵੀ ਡਾਕਟਰਾਂ ਨਾਲ ਗੱਲ ਕਰਾਂਗੇ ਵੀ ਵੱਖ-ਵੱਖ ਪ੍ਰੋਬਲਮਸ ਦੇ ਉੱਪਰ ਸਕੈਨਿੰਗ ਦੀ ਕੀ ਲੋੜ ਪੈਂਦੀ ਹੈ, ਉਹ ਵੀ ਗੱਲ ਕਰਦੇ ਹਾਂ। ਆਓ ਹੁਣ ਅਸੀਂ ਚੱਲਦੇ ਹਾਂ ਸਕੈਨ ਸੈਂਟਰ ਦੇ ਵਿੱਚ, ਜੋ ਸਕੈਨ ਸੈਂਟਰ ਇਹਨਾਂ ਵੱਲੋਂ ਖੋਲ੍ਹਿਆ ਗਿਆ ਹੈ। ਸੋ ਅਸੀਂ ਉਸ ਦਾ ਉਸ ਬਾਰੇ ਵੀ ਜਾਣਕਾਰੀ ਲਵਾਂਗੇ, ਕਿਉਂਕਿ ਸਕੈਨਿੰਗ ਦੇ ਲਈ ਅਕਸਰ ਸਾਡੇ ਨੂਰਪੁਰ ਦੇ ਇਲਾਕੇ ਦੇ ਲੋਕਾਂ ਨੂੰ ਬਾਹਰ ਜਾਣਾ ਪੈਂਦਾ। ਸੋ ਉਹਨਾਂ ਵੀ ਅਸੀਂ ਗੱਲਬਾਤ ਕਰਾਂਗੇ। ਸੋ ਬਿਲਕੁਲ ਅਸੀਂ ਬਾਹਰ ਪਹਿਲਾਂ ਸਕੈਨ ਸੈਂਟਰ ਦੇ ਬਾਹਰ ਖੜ੍ਹੇ, ਪਹਿਲਾਂ ਅਸੀਂ ਪਤਾ ਕਰ ਲਈਏ ਅੰਦਰ ਕਿਤੇ ਕੋਈ ਸਕੈਨਿੰਗ ਨਾ ਚੱਲਦੀ ਹੋਵੇ, ਕਿਉਂਕਿ ਇਸ ਤਰੀਕੇ ਨਾਲ ਅ, ਖਾਸ ਤੌਰ ਤੇ ਇਸ ਕੈਬਨ ਦੇ ਵਿੱਚ ਜਾਣਾ ਬਹੁਤ ਹੀ ਅ, ਅ, ਬਿਨਾਂ ਪਰਮਿਸ਼ਨ ਤੋਂ ਜਾਣਾ ਗਲਤ ਹੈ। ਬਾਹਰ ਬੋਰਡ ਲੱਗਿਆ doctor Sanjay Puri, M B B S M D radiologist, ਜੋ ਕਿ ਜੇ ਮੈਂ ਗੱਲ ਕਰਾਂ ਅ, ਪੰਜਾਬ ਦੇ ਟੋਪ ਮੋਸਟ ਜੋ ਰੇਡੀਓਗ੍ਰਾਫਰ ਹੈ, ਉਹਨਾਂ ਦੇ ਵਿੱਚ ਇਹਨਾਂ ਦਾ ਨਾਮ ਆਉਂਦਾ ਹੈ। ਸੋ ਬਿਲਕੁਲ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਅ, ਕਿਸ ਤਰ੍ਹਾਂ ਦੀ ਮਸ਼ੀਨ ਲਗਾਈ ਹੋਈ ਹੈ, ਕਿਹੜੀਆਂ ਸਹੂਲਤਾਂ ਲੋਕਾਂ ਨੂੰ ਇੱਥੇ ਮਿਲਣ ਵਾਲੀਆਂ ਨੇ। ਹੁਣ ਆਓ ਗੱਲ ਕਰਦੇ ਹਾਂ ਡਾਕਟਰ ਸੰਜੇ ਪੁਰੀ ਜੀ ਨਾਲ। ਸੋ ਬਿਲਕੁਲ ਮੈਂ ਅੰਦਰ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਅ, ਡਾਕਟਰ ਸਾਹਿਬ ਬੈਠੇ। ਡਾਕਟਰ ਸਾਹਿਬ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਸਰ, Mera Punjab News ਤੋਂ ਆਏ ਜੀ ਅਸੀਂ।
ਹੈਲੋ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ ਜੀ।
Thank you.
ਸੋ ਪਤਾ ਲੱਗਿਆ ਕਿ ਨੂਰਪੁਰਬੇਦੀ ਦੇ ਵਿੱਚ ਬਹੁਤ ਬੜੀ ਅੱਛੀ ਲੈਬੋਰਟਰੀ ਤੇ ਸਕੈਨ ਸੈਂਟਰ ਖੁੱਲ੍ਹਿਆ ਹੈ। ਸੋ ਸਭ ਤੋਂ ਪਹਿਲਾਂ ਅ, ਤੁਹਾਡਾ thanks ਕਰਦੇ ਕਿ ਇੰਨੇ ਛੋਟੇ ਇਲਾਕੇ ਵਿੱਚ ਤੁਸੀਂ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਹੇ ਹੋ ਜੀ।
ਠੀਕ ਹੈ ਜੀ।
ਸੋ ਆਓ ਦੋਸਤੋ, ਹੁਣ ਗੱਲ ਕਰਦੇ ਹਾਂ, ਲੋਕਾਂ ਨੂੰ ਜਾਣਕਾਰੀ ਦਿੰਦੇ ਕਿ ਤੁਹਾਡੇ ਕੋਲ ਸਕੈਨਿੰਗ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਹੈ, ਕਿਹੜੇ ਇਕਵਿਪਮੈਂਟ ਯੂਜ਼ ਕਰਦੇ, ਉਸ ਬਾਰੇ ਤੁਸੀਂ ਸਾਨੂੰ ਕੋਲ ਜਾਣਕਾਰੀ ਦੇ ਦਿਓ ਔਨ the screen please.
ਠੀਕ ਹੈ ਜੀ। ਆਪਣੇ ਕੋਲ ਇੱਧਰ ਅਲਟਰਾਸਾਊਂਡ ਹੈ, ਲੇਟੈਸਟ ਮਸ਼ੀਨ ਹੈ ਫਿਲਿਪਸ ਦੀ। ਇਹਦੇ 'ਚ ਅਲਟਰਾਸਾਊਂਡ ਦੀ ਜੋ ਪ੍ਰੋਬ ਹੈ, ਸਿੰਗਲ ਵੇਵ ਟਰਾਂਸਡਿਊਸਰ ਕਹਿੰਦੇ ਆ ਜਾਂ ਪਿਓਰ ਵੇਵ ਟਰਾਂਸਡਿਊਸਰ ਕਹਿੰਦੇ, ਜੋ ਕਿ ਅੱਜਕੱਲ੍ਹ ਤੁਹਾਨੂੰ ਜੋ ਟਰਾਂਸਡਿਊਸਰ ਪ੍ਰੋਬ ਯੂਜ਼ ਹੁੰਦੀ ਹੈ, ਉਹਦੇ ਵਿੱਚ ਲੇਟੈਸਟ ਟੈਕਨੋਲੋਜੀ ਹੈ, ਉਹ ਵਾਲੀ ਯੂਜ਼ ਹੋ ਰਹੀ ਹੈ ਫਿਲਿਪਸ ਦੀ।
ਹੂੰ ਹੂੰ ਜੀ
ਇਹੀ ਫਿਲਿਪਸ ਦੀ ਹੀ ਇਹੀ ਮਸ਼ੀਨਾਂ ਪੀਜੀਆਈ ਵਿੱਚ ਵੀ ਯੂਜ਼ ਹੋ ਰਹੀਆਂ ਅਤੇ ਉਹਦੀ ਹੀ ਮਸ਼ੀਨਾਂ ਆਪਾਂ ਇੱਥੇ ਯੂਜ਼ ਕਰ ਰਹੇ ਹਾਂ।
ਓਕੇ ਜੀ। ਜੀ।
ਅਤੇ
ਬਿਲਕੁਲ, ਤੁਸੀਂ ਸੁਣਿਆ ਜਿਹੜੀ ਜਿਹੜੀ ਮਸ਼ੀਨਾਂ ਪੀਜੀਆਈ ਦੇ ਵਿੱਚ ਯੂਜ਼ ਹੋ ਰਹੀਆਂ, ਉਹ ਮਸ਼ੀਨਾਂ ਨੂਰਪੁਰਬੇਦੀ ਇਲਾਕੇ ਦੇ ਵਿੱਚ, ਜਿਸ ਨੂੰ ਕਿ ਅਕਸਰ ਲੋਕ ਕਹਿੰਦੇ ਕਿ ਇਹ ਪਛੜਿਆ ਹੋਇਆ ਇਲਾਕਾ ਹੈ, ਇੱਥੇ ਕੋਈ ਸਹੂਲਤਾਂ ਨਹੀਂ ਹੈ, ਇਲਾਜ ਦੇ ਨਾਮ ਤੇ ਕੋਈ ਸਹੂਲਤਾਂ ਨਹੀਂ ਹੈ, ਉੱਥੇ ਹੀ ਪ- ਛੋਟੇ ਜਿਹੇ ਇਲਾਕੇ ਦੇ ਵਿੱਚ ਪੀਜੀਆਈ ਲੈਵਲ ਦੀਆਂ ਮਸ਼ੀਨਾਂ ਯੂਜ਼ ਹੋ ਰਹੀਆਂ। ਸੋ ਡਾਕਟਰ ਸਾਹਿਬ, ਇੱਕ ਵਾਰ ਤੁਸੀਂ ਸਾਨੂੰ ਮਸ਼ੀਨ ਦਿਖਾਓ ਤੇ ਮਸ਼ੀਨ ਦੇ ਫੀਚਰਸ ਅਸੀਂ ਪੁੱਛਾਂਗੇ।
ਹਾਂਜੀ, ਆ ਜਾਓ, ਮਸ਼ੀਨ ਇੱਧਰ ਹੈਗੀ ਹੈ।
ਆ ਜਾਓ ਪਲੀਜ਼ ਪ੍ਰਦੀਪ ਜੀ, ਇੱਕ ਵਾਰ ਮਸ਼ੀਨ ਦੇਖਦੇ ਹਾਂ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਦਾ ਵਰਕ ਕੀਤਾ ਜਾ ਰਿਹਾ ਹੈ, ਕਿਵੇਂ ਕਿਵੇਂ ਮਸ਼ੀਨ ਵਰਕ ਕਰਦੀ ਹੈ। ਸਰ ਪਲੀਜ਼ ਬਰੀਫ ਕਰ ਦਿਓ ਇੱਕ ਵਾਰ ਜੀ।
ਇਹ ਆਪਣੀ ਮਸ਼ੀਨ ਹੈਗੀ ਹੈ ਫਿਲਿਪਸ ਦੀ ਅਤੇ ਇਹਦੇ 'ਚ ਕਲਰ ਡੋਪਲਰ ਵੀ ਹੈ, ਬਲੈਕ ਐਂਡ ਵਾਈਟ ਵੀ ਹੈ।
ਜੀ
ਚਾਰ ਤਿੰਨ ਪ੍ਰੋਬਸ ਹੈਗੀਆਂ ਇਹਦੇ ਵਿੱਚ, ਜੋ ਕਿ ਵੇਰੀਅਸ ਬਾਡੀ ਪਾਰਟਸ ਲਈ, ਸੁਪਰਫੀਸ਼ੀਅਲ ਪਾਰਟਸ ਲਈ, ਬਲੱਡ ਫਲੋ ਦੇਖਣ ਲਈ, ਐਬਡੋਮਨ ਦੇਖਣ ਲਈ, ਕੋਈ ਕਿਤੇ ਬਾਡੀ ਦੇ ਉੱਤੇ ਕੋਈ ਸਵੈਲਿੰਗ ਹੋ, ਕੋਈ ਗੱਠ ਬਣੀ ਹੋਈ ਹੋ, ਉਹਦੇ ਲਈ ਅਤੇ ਪ੍ਰੈਗਨੈਂਸੀ ਦੇ ਬੱਚੇ ਲਈ ਸਕੈਨ ਲਈ, ਸਭ ਕਿਸਮ ਦੇ ਸਕੈਨ ਹੁੰਦੇ ਹੈ।
ਜੀ ਹੂੰ ਜੀ।
ਈਵਨ
ਆਮ ਤੌਰ ਤੇ ਬਾਕੀ ਮਸ਼ੀਨਾਂ ਨਾਲੋਂ ਇਸ 'ਚ ਕੀ ਡਿਫਰੈਂਟ ਹੈ ਫਿਰ ਜੀ?
ਬਾਕੀ ਮਸ਼ੀਨਾਂ ਤੋਂ ਡਿਫਰੈਂਸ ਇਹੀ ਹੈ, ਜੋ ਇਹਦੇ ਵਿੱਚ ਲੇਟੈਸਟ ਟੈਕਨੋਲੋਜੀ ਦੇ ਜੋ ਪ੍ਰੋਬਸ ਹੈ ਜਿਹਦੇ ਨਾਲ ਸਕੈਨ ਕਰਦੇ ਹੈ, ਇਹਨਾਂ ਵਿੱਚ ਜੋ ਕ੍ਰਿਸਟਲ ਲੱਗੇ ਹੋਏ ਅੰਦਰ, ਜਿਹਦੇ ਨਾਲ ਅਲਟਰਾਸਾਊਂਡ ਦੀ ਬੀਮ ਪ੍ਰੋਡਿਊਸ ਹੁੰਦੀ ਹੈ, ਉਹ ਲੇਟੈਸਟ ਟੈਕਨੋਲੋਜੀ ਹੈ ਟਰਾਂਸਡਿਊਸਰ ਦੀ।
ਜੀ। ਹੂੰ ਜੀ।
ਉਹਨੂੰ ਕਹਿੰਦੇ ਹੈ ਪਿਓਰ ਵੇਵ ਟੈਕ, ਕੋਈ ਪਿਓਰ ਵੇਵ ਟੈਕਨੋਲੋਜੀ ਕਹਿੰਦਾ ਹੈ, ਕੋਈ single wave single crystal technology ਕਹਿੰਦਾ ਹੈ।
ਜੀ।
ਇਹਦੇ ਨਾਲ ਜੋ ਪ੍ਰੋਬ ਦੀ ਜੋ ਅਲਟਰਾਸਾਊਂਡ ਦੀ ਇਮੇਜ ਬਣਦੀ ਹੈ, ਉਹਦੇ ਵਿੱਚ ਨੋਇਸ ਬਹੁਤ ਘੱਟ ਹੁੰਦੀ ਹੈ ਔਰ ਉਹਦਾ ਜੋ ਪੂਰਾ ਉੱਪਰ ਡੈਪਥ ਵਿੱਚ ਵੀ ਉਹਦਾ ਰਿਜ਼ੋਲੂਸ਼ਨ ਅੱਛਾ ਹੁੰਦਾ ਹੈ।
ਓਕੇ। ਜੀ।
ਤਾਂ ਤਾਂ ਕਰਕੇ ਆਪਾਂ ਪ੍ਰੈਫਰ ਕੀਤੀ ਹੈ ਅਤੇ ਯੂਜ਼ ਕਰ ਪਿਕਚਰ ਇਮੇਜ ਜੋ ਹੈ ਕਾਫੀ ਇੰਪਰੂਵਡ ਹੁੰਦੀ ਹੈ ਇਹਦੇ ਵਿੱਚ ਅਤੇ ਰਿਜ਼ੋਲੂਸ਼ਨ ਅੱਛਾ ਹੁੰਦਾ ਹੈ, ਨੋਇਸ ਘੱਟ ਹੁੰਦੀ ਹੈ, ਆਰਟੀਫੈਕਟਸ ਘੱਟ ਹੁੰਦੇ ਹੈ।
Picture quality ਕਿਸ ਤਰ੍ਹਾਂ ਦੀ ਹੈ? ਓਕੇ ਜੀ। ਸੋ ਡਾਕਟਰ ਸਾਹਿਬ, ਗੱਲ ਕਰੀਏ ਤਾਂ ਅ, ਕਿੰਨੇ ਪ੍ਰਕਾਰ ਦੀ ਸਕੈਨਿੰਗ ਤੁਹਾਡੇ ਕੋਲ ਇਸ ਸਮੇਂ ਅਵੇਲੇਬਲ ਹੈ ਜੀ?
ਹੋਲ ਬਾਡੀ ਹੀ ਹੈ, ਮਤਲਬ ਲੈਗ ਆਪਣਾ ਕਾਮਨਲੀ ਤਾਂ ਮੋਸਟਲੀ ਤਾਂ ਪੇਟ ਦਾ ਹੁੰਦਾ ਹੈ, ਪਰ ਉਸ ਤੋਂ ਇਲਾਵਾ ਕੋਈ ਵੀ ਬਾਡੀ ਦੇ ਵਿੱਚ ਸਵੈਲਿੰਗ ਹੋ, ਉਹਦਾ ਵੀ ਕਰਦੇ ਹੈ।
ਹੂੰ
ਜੋ ਖੂਨ ਦਾ ਦੌਰਾ ਦੇਖਣਾ ਹੈ, ਅਪਰ ਲਿੰਬਸ, ਲੋਅਰ ਲਿੰਬਸ ਦਾ ਖੂਨ ਦਾ ਦੌਰਾ ਦੇਖਣਾ, ਆਰਟਰੀ ਔਰ ਵੀਨਸ ਕਹਿੰਦੇ ਹੈ।
ਹੂੰ
ਜੋ ਨਸਾਂ ਹੁੰਦੀ ਜੋ ਖੂਨ ਲੈ ਕੇ ਜਾਂਦੀ ਹੈ, ਆਰਟਰੀ ਹੁੰਦੀ ਹੈ ਜੋ ਲੈ ਕੇ ਆਉਂਦੀ ਹੈ, ਉਹਨੂੰ ਵੇਨਸ ਕਹਿੰਦੇ ਹੈ।
ਜੀ।
ਉਹਨਾਂ ਦੇ ਲੱਤਾਂ ਦੀ ਸਵੈਲਿੰਗ ਆ ਜਾਂਦੀ ਹੈ ਜਾਂ ਖੂਨ ਲੱਤ ਕੋਈ ਸੁੱਕ ਰਹੀ ਹੁੰਦੀ ਹੈ ਅਤੇ ਖੂਨ ਦਾ ਦੌਰਾ ਦੇਖਣ ਦੀ ਜੋ ਲੋੜ ਹੁੰਦੀ ਹੈ, ਉਹ ਆਪਾਂ ਸਕੈਨ ਕਰਦੇ ਹਾਂ।
ਜੀ।
ਗਲੇ ਦੇ ਵਿੱਚ ਕੋਈ ਸਵੈਲਿੰਗ ਹੈ ਜਾਂ ਥਾਇਰਾਇਡ ਹੈ ਜਾਂ ਜੋ ਖੂਨ ਦੀਆਂ ਨਸਾਂ ਜੋ ਦਿਮਾਗ ਨੂੰ ਲੈ ਕੇ ਜਾਂਦੀਆਂ ਖੂਨ, ਉਹਨਾਂ ਵਿੱਚ ਕੋਈ ਰੁਕਾਵਟ ਹੈ, ਉਹਦੇ ਲਈ ਕੈਰੋਟਿਡ ਡੋਪਲਰ ਕਰਦੇ ਹਾਂ।
ਹੂੰ
ਔਰ ਪ੍ਰੈਗਨੈਂਸੀ ਸਕੈਨ ਜਿਵੇਂ ਹੁੰਦਾ, ਅੱਜ ਕੱਲ੍ਹ ਕਾਫੀ ਫ੍ਰੀਕੁਐਂਸੀ ਵੱਧ ਗਈ ਹੈ। ਪਹਿਲਾਂ ਤਾਂ ਐਕਟੋਪਿਕ ਪ੍ਰੈਗਨੈਂਸੀ ਕਹਿੰਦੇ ਆ, ਜਿਹਦੇ ਵਿੱਚ ਕਿ ਪ੍ਰੈਗਨੈਂਸੀ ਬੱਚੇ ਤੋਂ ਆਂਡੇ ਬੱਚੇਦਾਨੀ ਤੋਂ ਬਾਹਰ ਹੁੰਦੀ ਹੈ।
ਜੀ। ਜੀ।
ਤੇ ਉਹਦੇ ਲਈ ਇਹ ਸਟੈਂਡਰਡ ਹੈ ਕਿ ਪਹਿਲਾ ਸਕੈਨ ਜੋ ਹੈ ਪ੍ਰੈਗਨੈਂਸੀ ਹੋਣ ਤੋਂ, ਮੈਂਸਿਸ ਮਿਸ ਮੈਂਸਿਸ ਤੋਂ ਛੇ ਵੀਕਸ ਟੂ ਅੱਠ ਵੀਕਸ ਦੇ ਵਿੱਚ ਪਹਿਲਾ ਸਕੈਨ ਹੋਣਾ ਚਾਹੀਦਾ, ਤਾਂ ਕਿ ਪਤਾ ਚੱਲ ਜਾਏ ਜੋ ਪ੍ਰੈਗਨੈਂਸੀ ਹੈ ਬੱਚੇਦਾਨੀ ਦੇ ਅੰਦਰ ਹੈ ਕਿ ਬਾਹਰ ਤਾਂ ਨਹੀਂ ਹੈ।
ਹੂੰ। ਹੂੰ।
ਤੇ ਉਹ ਵੀ ਕਾਫੀ ਅੱਛਾ ਇਹਦੇ ਵਿੱਚ ਰੈਜ਼ੋਲੂਸ਼ਨ ਹੈ। ਇਹਦੇ ਵਿੱਚ ਸਕੈਨ ਜੋ ਹੈ ਉੱਪਰੋਂ ਵੀ ਕਰਦੇ ਹੈ, ਪੇਟ ਤੋਂ ਵੀ ਕਰਦੇ ਹੈ, ਤੇ ਜ਼ਿਆਦਾ ਔਰ ਜ਼ਿਆਦਾ ਡਿਟੇਲ ਦੇਖਣੀ ਹੋ ਤਾਂ ਉਹਦੇ ਲਈ ਅੰਦਰੋਂ ਵੀ ਕਰਦੇ, ਟੀ ਵੀ ਐਸ ਕਹਿੰਦੇ ਉਹਨੂੰ।
ਜੀ, ਮੈਂ ਇੱਕ ਸਵਾਲ ਕਰਾਂ ਕਰਨਾ ਚਾਹਾਂਗਾ ਤੁਹਾਨੂੰ। ਅਕਸਰ ਪ੍ਰੈਗਨੈਂਸੀ ਸਕੈਨ ਦੀ ਗੱਲ ਕੀਤੀ ਹੈ, ਅ, ਬਹੁਤ ਸਾਰੇ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਨਾ ਇੱਕ ਵਹਿਮ ਪਲਿਆ ਹੁੰਦਾ ਵੀ ਅ, ਜਿਹੜੀਆਂ ਇਹ ਅ, ਬਿਜਲੀ ਵਾਲੀਆਂ ਮਸ਼ੀਨਾਂ ਹੁੰਦੀਆਂ, ਕਿਤੇ ਸਕੈਨਿੰਗ ਕਰਨਾ ਸਾਡੇ ਬੱਚੇ ਦੇ ਕੋਈ ਮਾੜਾ ਅਸਰ ਨਾ ਪੈ ਜਾਏ।
ਨਹੀਂ, ਅਲਟਰਾਸਾਊਂਡ ਤੋਂ ਅੱਜ ਤੱਕ ਪੰਜਾਹ ਸੌ ਸਾਲ ਤੋਂ ਜ਼ਿਆਦਾ ਹੋ ਗਿਆ ਅਲਟਰਾਸਾਊਂਡ ਯੂਜ਼ ਹੋ ਰਿਹਾ ਹੈ। ਅੱਜ ਤੱਕ ਕੋਈ ਰਿਪੋਰਟ ਨਹੀਂ ਆਈ ਹੈ ਕਿ ਅਲਟਰਾਸਾਊਂਡ ਦੇ ਕਾਰਨ ਕੋਈ ਨੁਕਸਾਨ ਹੁੰਦਾ ਹੈ, ਕਿਉਂਕਿ ਇਹਦੇ ਵਿੱਚ ਜੋ ਅਲਟਰਾਸਾਊਂਡ ਦੀ ਐਨਰਜੀ ਹੈ, ਜੋ ਉਹਦੀ ਇੰਟੈਂਸਿਟੀ ਹੈ, ਉਹ ਇੰਨੀ ਘੱਟ ਹੈ, ਉਹ ਯੂਜ਼ ਹੀ ਉਨੀ ਅਲਾਓ ਕੀਤੀ ਗਈ ਜਿਹਦੇ ਨਾਲ ਕਿ ਬਾਡੀ ਲਈ ਸੇਫ ਹੈ।
ਓਕੇ ਜੀ।
ਤੇ ਅੱਜ ਤੱਕ ਮਤਲਬ ਪੰਜਾਹ ਸੱਠ ਸਾਲ ਤੋਂ ਅੱਜ ਤੱਕ ਬਹੁਤ ਸਟੱਡੀਜ਼ ਹੋਈਆਂ ਜਿਨ੍ਹਾਂ ਨੇ ਅੱਜ ਤੱਕ ਕਨਫਰਮ ਕੀਤਾ ਕਿ ਅਲਟਰਾਸਾਊਂਡ ਨਾਲ ਕੋਈ ਨੁਕਸਾਨ ਨਹੀਂ ਹੁੰਦਾ।
ਜੇ ਗੱਲ ਕਰੀਏ, ਆਓ ਅਸੀਂ ਬਾਹਰ ਜਾ ਕੇ ਜਾਂਦੇ ਜਾਂਦੇ ਗੱਲ ਕਰੀਏ ਗੱਲ ਕਰੀਏ ਥਾਇਰਾਇਡ ਦੀ ਦਿੱਕਤ ਨਾ ਆਮ ਤੌਰ ਤੇ ਹਰ ਘਰ ਦੇ ਵਿੱਚ ਹੋ ਚੁੱਕੀ ਹੈ।
ਹੋ ਰਹੀ ਹੈ,
ਇੱਕ ਜਾਂ ਦੋ ਪੇਸ਼ੈਂਟ ਹੁੰਦੇ ਹੈ ਥਾਇਰਾਇਡ ਦੇ। ਅਮ, ਲੋਕ ਬਹੁਤ ਸਾਰੀਆਂ ਦਵਾਈਆਂ ਖਾਂਦੇ ਰਹਿੰਦੇ ਥਾਇਰਾਇਡ ਦੀਆਂ, ਲੇਕਿਨ ਥਾਇਰਾਇਡ ਦਾ ਟੈਸਟ ਕਰਾ ਲਿਆ ਜੋ ਲੈਬ 'ਚ ਹੁੰਦਾ ਆਮ, ਉਹ ਸਰ ਉਹਦੇ ਬਾਰੇ ਦੱਸ ਦਿਓ ਵੀ ਉਸ ਲਈ ਕਿਸ ਤਰ੍ਹਾਂ ਦੀ ਸਕੈਨਿੰਗ ਜਿਹੜੀ ਕਰਵਾਉਣੀ ਚਾਹੀਦੀ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਤੁਹਾਡੇ ਥਾਇਰਾਇਡ ਕਿਉਂ ਦਿੱਕਤ ਵਾਰ-ਵਾਰ ਆ ਰਹੀ ਹੈ ਜੀ।
ਥਾਇਰਾਇਡ ਦੀ ਜੋ ਸਵੈਲਿੰਗ ਹੈ, ਕੋਈ ਗੱਠ ਹੈ ਉਹਦੇ ਵਿੱਚ ਬਣੀ ਹੋਈ ਹੈ, ਜਾਂ ਉਹਦਾ ਸਾਈਜ਼ ਵੱਧ ਗਿਆ ਹੈ, ਜਾਂ ਉਹਦਾ ਈਕੋ ਟੈਕਸਚਰ ਚੇਂਜ ਹੋ ਗਿਆ ਹੈ, ਜਾਂ ਕਿਤੇ ਉਹਦੇ ਵਿੱਚ ਕੈਂਸਰ ਤਾਂ ਨਹੀਂ ਡਿਵੈਲਪ ਹੋ ਗਿਆ, ਤਾਂ ਉਹ ਚੀਜ਼ਾਂ ਦੇਖਣ ਲਈ ਅਲਟਰਾਸਾਊਂਡ ਦੇ ਵਿੱਚ ਥਾਇਰਾਇਡ ਦਾ ਸਟਰਕਚਰ ਦੇਖਣ ਲਈ।
ਹੂੰ।
ਬਾਕੀ ਉਹਦਾ ਫੰਕਸ਼ਨ ਦੇਖਣ ਲਈ ਉਹ ਬਲੱਡ ਟੈਸਟ ਨਾਲ ਹੁੰਦਾ ਹੈ। ਉਹਦਾ ਸਟਰਕਚਰ ਦੇਖਣ ਲਈ ਕਿ ਕੋਈ ਗੱਠ ਤਾਂ ਨਹੀਂ ਬਣ ਗਈ ਉਹਦੇ ਵਿੱਚ, ਕੋਈ ਇਨਫੈਕਸ਼ਨ ਤਾਂ ਨਹੀਂ ਹੈ ਉਹਦੇ ਵਿੱਚ।
ਕਿੰਨੇ ਪਰਸੈਂਟ ਲਾਜ਼ਮੀ ਹੈ ਵੀ ਥਾਇਰਾਇਡ ਦੇ ਵਿੱਚ ਅਗਰ ਅਕਸਰ ਲਗਾਤਾਰ ਜੇ ਥਾਇਰਾਇਡ ਦੋ ਤਿੰਨ ਸਾਲ ਲਗਾਤਾਰ ਰਿਕਵਰ ਨਹੀਂ ਹੋ ਰਿਹਾ, ਬਾਰ-ਬਾਰ ਅਪ ਡਾਊਨ ਹੋ ਰਿਹਾ, ਕਿਆ ਅ, ਕਿੰਨਾ ਪਰਸੈਂਟ ਲਾਜ਼ਮੀ ਸਾਨੂੰ ਉਹਦਾ ਸਕੈਨਿੰਗ
ਜੇ ਥਾਇਰਾਇਡ ਦਾ ਸਾਈਨ ਸਾਈਜ਼ ਵਧੀ ਜਾ ਰਿਹਾ ਹੈ, ਕੋਈ ਗੱਠ ਹੈ ਜੋ ਠੀਕ ਨਹੀਂ ਹੋ ਰਹੀ, ਤਾਂ ਉਹਦਾ ਕਾਫੀ ਬ੍ਰਾਈਟ ਚਾਂਸਸ ਹੈ ਕਿ ਉਹਦੇ ਵਿੱਚ ਕੈਂਸਰ ਡਿਵੈਲਪ ਹੋ ਰਿਹਾ ਉਹ।
ਓਕੇ ਜੀ।
ਉਹਦੇ ਲਈ ਫਿਰ ਹਿਸਟੋਪੈਥੋਲੋਜੀ ਕਰਦੇ ਹੈ, ਐਫ ਐਨ ਏ ਸੀ ਜਿਹਨੂੰ ਕਹਿੰਦੇ ਆ, ਉਹਦਾ ਟੁਕੜਾ ਲੈ ਕੇ ਉਹਨੂੰ ਟੈਸਟ ਕਰਦੇ ਆ।
ਜੀ।
ਉਹਦੇ ਨਾਲ ਕਨਫਰਮ ਹੁੰਦਾ ਹੈ ਕਿ ਕੈਂਸਰ ਹੈ ਕਿ ਨਹੀਂ ਹੈ।
ਓਕੇ ਜੀ, ਸੋ ਬਹੁਤ ਬਹੁਤ thanks doctor ਸਾਹਿਬ। ਸੋ ਆਓ ਹੁਣ ਇੱਥੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਵੀ ਜਾਣਦੇ ਹਾਂ ਕਿ ਇੰਨੇ ਅ, ਛੋਟੇ ਜਿਹੇ ਇਲਾਕੇ ਵਿੱਚ ਉਹਨੇ ਸਕੈਨ ਸੈਂਟਰ ਖੋਲ੍ਹਿਆ। ਅਕਸਰ ਅ, ਇੰਨੇ ਛੋਟੇ ਇਲਾਕੇ ਵਿੱਚ ਇੰਨੀ ਅ, ਪੈਸਾ ਖਰਚਣ ਦਾ ਅਕਸਰ ਉਹਨਾਂ ਦੇ ਮਨ 'ਚ ਕਿਵੇਂ ਆਇਆ ਕਿ ਇੱਥੇ ਹੀ ਖੋਲ੍ਹਿਆ ਜਾਵੇ?
ਆਓ ਹੁਣ ਅਸੀਂ ਗੱਲਬਾਤ ਕਰਦੇ ਹਾਂ ਇੱਥੇ ਦੇ ਓਨਰ ਦੇ ਨਾਲ। ਸੋ ਉਹਨਾਂ ਤੋਂ ਜਾਣਦੇ ਹਾਂ ਕਿ ਅਕਸਰ ਇੰਨੇ ਅ, ਜੋ ਅਸੀਂ ਕਹਿੰਦੇ ਹਾਂ ਨੂਰਪੁਰ ਦੇ ਲੋਕ ਨੂੰ ਅਕਸਰ ਲੋਕ ਪਿਛੜਿਆ ਕਹਿੰਦੇ ਕਿ ਜਦਕਿ ਮੇਰੀ ਜਨਮ ਭੂਮੀ ਨੂਰਪੁਰਬੇਦੀ ਇਲਾਕਾ ਹੈ, ਪਰ ਮੈਂ ਇਸ ਨੂੰ ਪਿਛੜੇ ਨਹੀਂ ਕਹੂੰਗਾ। ਮੈਂ ਤਾਂ ਇਸ ਇਲਾਕੇ ਨੂੰ ਪੰਜਾਬ ਦਾ ਸਭ ਤੋਂ ਸੋਹਣਾ ਇਲਾਕਾ ਮੰਨਦਾ ਹੈ, ਕਿਉਂਕਿ ਇਸ ਇਲਾਕੇ ਤੋਂ ਸੋਹਣਾ ਇਲਾਕਾ ਪੰਜਾਬ 'ਚ ਤੁਹਾਨੂੰ ਕਿਤੇ ਨਹੀਂ ਮਿਲਣਾ। ਸੋ ਆਓ ਅਸੀਂ ਗੱਲ ਕਰਦੇ ਹਾਂ ਇੱਥੇ ਦੇ ਓਨਰ ਦੇ ਨਾਲ, ਆਫਿਸ ਦੇ ਵਿੱਚ ਬੈਠੇ ਹੈ, ਅਸੀਂ ਗੱਲਬਾਤ ਕਰਾਂਗੇ। ਸੋ ਬਿਲਕੁਲ ਚੇਅਰ ਤੇ ਬੈਠੇ ਹੈ ਜੀ। ਸੋ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ। Hello sir.
ਨਮਸਕਾਰ ਜੀ।
ਸੋ ਬਹੁਤ ਬਹੁਤ ਨਮਸਕਾਰ ਜੀ।
ਨਮਸਕਾਰ।
ਸੋ ਪਲੀਜ਼, ਸੋ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਜੋ ਇੰਨਾ ਅੱਛੀ ਟੈਕਨੋਲੋਜੀ ਦੀ ਲੈਬੋਰਟਰੀ ਤੇ ਸਕੈਨ ਸੈਂਟਰ ਖੋਲ੍ਹੇ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ।
Thank you so much, sir.
so ਤੁਹਾਡਾ ਪਲੀਜ਼ ਤੁਹਾਡਾ ਨਾਮ?
Thank you so much. Dinkar Sharma.
Dinkar Sharma ji, ਜੇ ਗੱਲ ਕਰੀਏ ਨੂਰਪੁਰਬੇਦੀ ਇਲਾਕਾ, ਜਿਸ ਨੂੰ ਅਕਸਰ ਸਰਕਾਰਾਂ ਵੀ ਕਹਿੰਦੀਆਂ ਨੇ, ਲੋਕ ਵੀ ਕਹਿੰਦੇ ਨੇ ਬਾਹਰ ਲੈ ਕੇ ਇਹ ਇਲਾਕਾ ਪਿਛੜਿਆ ਹੋਇਆ ਹੈ, ਇੰਨੇ ਛੋਟੇ ਇਲਾਕੇ ਦੇ ਵਿੱਚ ਮੇਰੇ ਮੁਤਾਬਕ ਅ, ਜੇ ਮੈਂ ਦੇਖਾਂ ਘੱਟੋ ਘੱਟ ਦੋ ਢਾਈ ਕਰੋੜ ਦੀ ਇਨਵੈਸਟਮੈਂਟ ਕੀਤੀ ਹੋਈ ਹੈ, ਇੰਨਾ ਵੱਡੀਆਂ ਮਸ਼ੀਨਾਂ ਲਗਾਈਆਂ, ਅਕਸਰ ਕਿਵੇਂ ਮਨ ਚ ਆਈ ਹੈ ਵੀ ਅਕਸਰ ਨੂਰਪੁਰਬੇਦੀ ਇਲਾਕੇ 'ਚ ਇਹ ਸਹੂਲਤ ਦਿੱਤੀ ਜਾਵੇ?
ਸਰ, ਜਿਹੜੇ ਮੇਰੇ ਫਾਦਰ ਇਨ ਲਾਅ ਨੇ ਸੰਦੀਪ ਪਾਠਕ ਜੀ, ਮਿਸਟਰ ਸੰਦੀਪ ਪਾਠਕ, ਉਹਨਾਂ ਨੂੰ ਸੰਜੂ ਦੇ ਨਾਮ ਤੋਂ ਵੀ ਜਾਣਿਆ ਜਾਂਦਾ, ਉਹਨਾਂ ਦੀ ਇਹ ਜਨਮ ਭੂਮੀ ਹੈ। ਸਾਡਾ ਪਰਿਵਾਰ ਦਾ ਪਿਛੋਕੜ ਇੱਥੋਂ ਜੁੜਿਆ ਹੋਇਆ ਨੂਰਪੁਰਬੇਦੀ ਇਲਾਕੇ ਤੋਂ।
ਅੱਛਾ ਜੀ।
ਅਤੇ ਸਾਡੇ ਗ੍ਰੈਂਡਫਾਦਰਸ, ਗ੍ਰੇਟ ਗ੍ਰੈਂਡਫਾਦਰਸ ਹੇਮਰਾਜ ਨੰਦ ਲਾਲ ਰਾਧੂ ਸ਼ੰਕਰ ਫਰਮ, ਉਹ ਇਸ ਇੱਥੇ ਹੀ ਇਸੇ ਇਲਾਕੇ ਤੋਂ ਹੋਏ।
ਜੀ ਓਕੇ, ਮਤਲਬ ਜੇ ਗੱਲ ਕਰੀਏ ਉਹ ਇਲਾਕੇ ਦੇ ਉਹ ਪੁਰਾਣੇ ਉੱਘੇ ਵਪਾਰੀ।
ਹਾਂਜੀ।
ਅਕਸਰ ਮੈਂ ਗੱਲ ਕਰਾਂ, ਮੈਂ ਮੈਂ ਥੋੜ੍ਹਾ ਜਿਹਾ ਦੱਸ ਦੇਵਾਂ, ਹੇਮਰਾਜ ਆਨੰਦ ਲਾਲ ਰਾਧੂ ਸ਼ੰਕਰ ਦੇ ਨਾਂ 'ਤੇ ਮਾਰਕੀਟ ਦੇ ਨੂਰਪੁਰ ਦੀ ਮੇਨ ਬਾਜ਼ਾਰ ਦੇ ਵਿੱਚ ਵੱਡੀ ਕਰਿਆਨਾ ਸ਼ੋਪ ਸੀ। ਜੇ ਗੱਲ ਕਰੀਏ ਨੂਰਪੁਰ ਦੀ ਬਲਾਕ ਦੇ ਸਮੁੱਚੇ ਤਮਾਮ ਪਿੰਡ ਉੱਥੋਂ ਹੀ ਅ, ਆਪਣੀਆਂ ਅ, ਦੁਕਾਨਦਾਰੀ ਲਈ ਸਮਾਨ ਲੈ ਕੇ, ਆਪਣੇ ਘਰਾਂ ਲਈ ਸਮਾਨ ਲੈ ਕੇ ਜਾਂਦੇ ਸੀ, ਜਿਸ ਨੂੰ ਅਕਸਰ ਸਾਰੇ ਲੋਕ ਸੁਣਦੇ ਸੀ। ਸੋ ਅ, ਬਹੁਤ ਚੰਗੀ ਗੱਲ ਹੈ ਕਿ ਤੁਸੀਂ ਆਪਣੇ ਪੁਰਾਣੇ ਬਜ਼ੁਰਗਾਂ ਦੀ ਯਾਦ ਨੂੰ, ਉਹਨਾਂ ਦੇ ਨਾਮ ਨੂੰ ਅੱਗੇ ਵਧਾਉਣ ਲਈ ਇੱਥੇ ਖੋਲ੍ਹਿਆ। ਸੋ ਜੇ ਗੱਲ ਕਰੀਏ ਵੀ ਤੁਸੀਂ ਇੰਨੀ ਬੜੀ ਇਨਵੈਸਟਮੈਂਟ ਕੀਤੀ ਹੈ, ਅਕਸਰ 'ਚ ਅ, ਅ, ਇਹੀ ਕਾਰਨ ਸੀ ਕਿ ਵੀ ਤੁਹਾਡੀ ਅ, ਜੋ ਫਾਦਰ ਇਨ ਲਾ ਦੀ ਜਨਮ ਭੂਮੀ, ਕਰਮ ਭੂਮੀ ਇਹ ਹੈ, ਇੱਥੇ ਖੋਲ੍ਹਿਆ ਹੈ। ਜੇ ਗੱਲ ਕਰੀਏ ਹੁਣ ਅ, ਤੁਹਾਡੀ ਲੈਬੋਰਟਰੀ 'ਚ ਦੇਖ ਕੇ ਇਹ ਲੱਗਦਾ, ਜਦੋਂ ਲੋਕ ਵੀਡੀਓ ਦੇਖਣਗੇ ਅਕਸਰ ਲੋਕਾਂ ਦੇ ਮਨ 'ਚ ਸਵਾਲ ਆਏਗਾ ਕਿ ਕਿਤੇ ਇਹਨਾਂ ਦੇ ਟੈਸਟ ਬਾਕੀ ਲੈਬੋਰਟਰੀ ਨਾਲੋਂ ਮਹਿੰਗੇ ਤਾਂ ਨਹੀਂ ਹੋਣਗੇ?
ਨਹੀਂ ਸਰ, ਨਹੀਂ। ਜੋ ਮਾਰਕੀਟ ਦੇ ਪ੍ਰਾਈਜ਼ ਆ, ਅਸੀਂ ਟਰਾਈ ਕਰਦੇ ਹਾਂ ਉਸ ਤੋਂ ਵੀ ਘੱਟ ਪ੍ਰਾਈਸ 'ਚ ਅਸੀਂ ਕਰੀਏ, ਅਤੇ ਜੇ ਕੋਈ ਲੋੜਵੰਦ ਇਨਸਾਨ ਆ, ਅਸੀਂ ਪੂਰਾ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਜਿੰਨੀ ਹੋ ਸਕੇ ਉਹਦੀ ਹੈਲਪ ਕਰੀਏ ਅਤੇ ਕਿਸੇ ਨੂੰ ਕੋਈ ਤੰਗੀ ਨਾ ਆਵੇ, ਸਾਰਾ ਕੁਛ ਟਾਈਮਲੀ ਹੋਵੇ, ਕਿਸੇ ਨੂੰ ਵੇਟ ਕਰਨ ਦੀ ਕੋਈ ਵੇਟ ਨਾ ਕਰਨਾ ਪਵੇ ਜ਼ਿਆਦਾ, ਅਤੇ ਰਿਪੋਰਟ ਐਕੂਰੇਟ ਹੋਵੇ, ਸਾਰਾ ਕੁਛ ਪ੍ਰੋਪਰ ਹੋਵੇ।
ਜੀ। ਜੀ। ਜੀ ਬਿਲਕੁਲ। ਜੀ। ਹੂੰ ਬਿਲਕੁਲ। ਜੇ ਗੱਲ ਕਰੀਏ ਤੁਹਾਡੇ ਕੋਲ ਅ, ਕਿੰਨੇ ਪ੍ਰਕਾਰ ਦੇ ਟੈਸਟ ਅਵੇਲੇਬਲ ਹੈਗੇ ਇੱਥੇ?
ਸਾਡੇ ਕੋਲ ਲਗਭਗ ਹਰੇਕ ਤਰ੍ਹਾਂ ਦੇ ਟੈਸਟ ਹੈਗੇ ਨੇ ਇੱਥੇ।
ਹੂੰ ਹੂੰ
ਤੁਸੀਂ ਕਹੋ ਵਿਟਾਮਿਨ ਦੇ, ਹਾਰਮੋਨ, ਥਾਇਰਾਇਡ, ਸਾਰੇ ਟੈ ਸਾਰੇ ਤਰ੍ਹਾਂ ਦੇ ਟੈਸਟ ਹੈ। ਈ ਐਸ ਆਰ ਦੀ ਮਸ਼ੀਨ ਆ, ਹਾਈ ਟੈਕਨੋਲੋਜੀ, ਸਾਰੀਆਂ ਹਾਈ ਟੈਕ ਮਸ਼ੀਨਾਂ ਹੈ ਸਾਡੇ ਕੋਲ, ਅਤੇ ਬਾਇਓਕੈਮਿਸਟਰੀ ਦੀ ਫੁੱਲੀ ਮਸ਼ੀਨ ਆ, ਬਾਇਓਕੈਮਿਸਟਰੀ ਦਾ ਬੈਕਅਪ ਹੈ ਸਾਡੇ ਕੋਲ, ਅਤੇ ਡੀ ਟਵੰਟੀ ਮਸ਼ੀਨ ਹੈ, ਉਹਦੇ ਵਿੱਚ ਤੁਸੀਂ ਸਲਾਈਡ ਐਂਟਰ ਕਰਕੇ ਯੂਰਿਨ ਦੇ ਹੋ ਜਾਂਦੇ ਆ ਸਰ।
ਹੂੰ ਜੀ। ਜਿਸ ਟੈਕਨੀਸ਼ੀਅਨ ਸਾਹਿਬ ਨੇ ਦੱਸਿਆ ਜੀ। ਜੀ, ਅ, ਜੇ ਹੁਣ ਮੈਂ ਤੁਹਾਨੂੰ ਤੁਹਾਨੂੰ ਫਿਰ ਤੋਂ ਦੁਬਾਰਾ ਮੁਬਾਰਕਬਾਦ ਦੇਣਾ ਚਾਹੁੰਦਾ ਤੇ ਇੱਕ ਵਾਰ Please ਤੁਸੀਂ ਆਪਣਾ ਨੰਬਰ ਬੋਲ ਕੇ ਦੱਸ ਦਿਓ ਜੋ ਇੱਥੇ ਦਾ ਨੰਬਰ ਹੈ, ਅਗਰ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ।
Thank you so much.
ਅਸੀਂ ਵੈਸੇ ਡਿਸਪਲੇ ਵੀ ਕੀ- ਅ, ਕਰ ਰਹੇ ਹਾਂ, ਅ, ਤੁਸੀਂ ਫਿਰ ਵੀ ਆਪਣੇ ਵੱਲੋਂ ਦੱਸ ਦਿਓ ਤੇ ਅਗਰ ਜਾਣਕਾਰੀ ਲੈਣੀ ਹੈ ਤਾਂ ਇੱਕ ਵਾਰ ਲੋਕਾਂ ਨੂੰ ਵੀ ਜ਼ਰੂਰ ਕੋਈ ਮੈਸੇਜ ਦੇ ਦਿਓ।
Okay. ਠੀਕ, ਜ਼ਰੂਰ। ਜੇ ਕੋਈ ਵਧੇਰੀ ਜਾਣਕਾਰੀ ਲਈ ਤੁਸੀਂ ਕਾਲ ਕਰ ਸਕਦੇ ਆ seven five zero eight four one zero triple one, ਪਝੱਤਰ ਜ਼ੀਰੋ ਚੁਰਾਸੀ ਦਸ ਇੱਕ ਸੌ ਗਿਆਰਾਂ ਤੇ। ਅਸੀਂ Monday to set Monday to Sunday ਸੱਤੋਂ ਦਿਨ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸਵੇਰੇ ਮੰਡੇ ਟੂ ਸੈਟਰਡੇ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਤੇ ਸੰਡੇ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਦੁਪਹਿਰ ਬਾਰਾਂ ਇੱਕ ਵਜੇ ਤੱਕ।
ਜੀ ਬਿਲਕੁਲ। ਸੋ ਤੁਸੀਂ ਸੁਣਿਆ, ਅਸੀਂ ਅ, ਗੱਲਬਾਤ ਕੀਤੀ ਇੱਥੇ ਓਨਰ ਜੀ ਨਾਲ। ਸੋ ਬਹੁਤ ਅੱਛੀ ਲੈਬੋਰਟਰੀ ਹੈ, ਬਹੁਤ ਅੱਛਾ ਸਕੈਨ ਸੈਂਟਰ ਹੈ। ਜੇ ਮੈਂ ਗੱਲ ਕਰਾਂ ਨੂਰਪੁਰਬੇਦੀ ਇਲਾਕੇ ਦੇ ਲੋਕਾਂ ਲਈ ਇੱਕ ਵੱਡਾ ਵਰਦਾਨ ਸ਼੍ਰੀ ਗਣੇਸ਼ scan centre and high technology laboratory, ਜੋ ਕਿ ਬਿਲਕੁਲ ਸਟੇਟ ਬੈਂਕ ਆਫ ਇੰਡੀਆ, ਜਿਸ ਨੂੰ ਕਿ ਸਟੇਟ ਬੈਂਕ ਆਫ ਪਟਿਆਲਾ ਵੀ ਕਹਿੰਦੇ ਸੀ, ਬਿਲਕੁਲ ਉਸਦੇ ਨ- ਅ, ਨਜ਼ਦੀਕ ਸਾਹਮਣੇ ਅ, ਜੋ ਬੇਸਮੈਂਟ ਵਿੱਚ ਇੱਕ ਨਵੀਂ ਮਾਰਕੀਟ ਬਣੀ ਹੈ, ਸੰਧੂ ਮਾਰਕੀਟ ਦੇ ਵਿੱਚ ਖੁੱਲਿਆ ਹੋਇਆ ਹੈ। ਇੱਕ ਵਾਰ ਇੱਥੇ ਜ਼ਰੂਰ ਆਓ, ਅਸੀਂ ਵਿਜ਼ਿਟ ਵੀ ਕਰੋ। ਅਸੀਂ ਇਹ ਨਹੀਂ ਕਿ ਟੈਸਟ ਕਰਾਉਣ ਲਈ, ਤੁਸੀਂ ਇੱਥੇ ਇੱਕ ਵਾਰ ਆ ਕੇ ਦੇਖੋ ਕਿ ਇੱਥੋਂ ਕਿਹੜੀਆਂ ਸਹੂਲਤਾਂ, ਇੱਥੇ ਰੱਖੇ ਹੋਇਆ ਮਾਹੌਲ ਹੈ। ਸੋ ਬਿਲਕੁਲ ਅ, ਤੁਸੀਂ ਇੱਥੇ ਆਓ ਤੇ ਇਹਨਾਂ ਦੀਆਂ ਸਹੂਲਤਾਂ ਦਾ ਲਾਭ ਉਠਾਓ।